ਤੁਹਾਨੂੰ ਮਾਫੀਆ, ਰੇਤ ਮਾਫੀਆ ਦੀ ਜਿਹੜੀ ਤੁਸੀਂ ਬਣਾਈ ਹੈ ਡਾਕੂਮੈਂਟਰੀ, ਉਹਦਾ ਆਈਡੀਆ ਕਿੱਥੋਂ ਆਇਆ ਸੀਗਾ? ਕੀ ਲੱਗਿਆ ਕਿ ਤੁਹਾਨੂੰ ਇਸ ਮਸਲੇ ਤੇ ਜਿਹੜੀ ਡਾਕੂਮੈਂਟਰੀ ਆ ਉਹ ਬਣਨੀ ਚਾਹੀਦੀ ਹੈ, ਦਸਤਾਵੇਜ਼ ਬਣਨਾ ਚਾਹੀਦਾ?
ਪਿਛਲੇ ਸਮੇਂ ਦੌਰਾਨ ਨਾ ਜਦੋਂ ਜਦੋਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਪਹਿਲੀ ਟਰਨ ਦੇ ਵਿੱਚ, ਤਾਂ ਉਦੋਂ ਇਹਦਾ ਮੁੱਦਾ ਸ਼ੁਰੂ ਹੁੰਦਾ। ਪਰ ਕੱਲਾ ਰੇਤ ਨਹੀਂ, ਰੇਤੇ ਦੇ ਨਾਲ ਪੱਥਰ ਦੀ, ਬਜਰੀ ਦੀ ਮਾਈਨਿੰਗ ਹੋਈ, ਉਹ ਵੱਡੇ ਪੱਧਰ ਤੇ ਜਿਹੜੀ ਹੋਣੀ ਸ਼ੁਰੂ ਹੋਈ। ਫਿਰ ਕ੍ਰੈਸ਼ਰ ਇੰਡਸਟਰੀ ਦੇ ਨਾਮ ਤੇ ਕ੍ਰੈਸ਼ਰ ਲੱਗੇ।
ਕਿੱਡਾ ਕੁ ਵੱਡਾ ਮਾਫੀਆ? ਤੁਸੀਂ ਜਦੋਂ ਡਾਕੂਮੈਂਟਰੀ ਬਣਾ ਰਹੇ ਸੀ, ਕੈਮਰੇ ਚੱਕ ਕੇ ਜ਼ਾਹਰ ਹੈ ਕਿ ਗਏ ਹੋਵੋਗੇ, ਫਿਲਮਾਇਆ ਹੋਊਗਾ, ਤੁਹਾਨੂੰ ਕਿਸ ਤਰ੍ਹਾਂ ਦਾ ਤੁਹਾਡੇ ਤਜਰਬੇ ਕਿਵੇਂ ਦੇ ਰਹੇ?
ਤਜਰਬਾ ਬਹੁਤ ਮਾੜਾ ਵੀ ਰਿਹਾ, ਬਹੁਤ ਚੰਗਾ ਵੀ ਰਿਹਾ। ਕਈ ਜਿਹੜੇ ਉਸ ਏਰੀਏ ਦੇ ਲੋਕ ਸੀਗੇ ਜਿਨ੍ਹਾਂ ਨੇ ਮਤਲਬ ਲਹਿਰ ਖੜੀ ਕੀਤੀ। ਚੋਣਾਂ 'ਚ ਜਿਹੜਾ ਵੱਡੀਆਂ ਵੱਡੀਆਂ ਮਤਲਬ ਰੈਸਟੋਰੈਂਟਾਂ 'ਚ ਇਕੱਠ ਕੀਤੇ ਜਾ ਰਹੇ, ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ, ਉਹ ਖਰਚਾ ਕਿੱਥੋਂ ਆ ਰਿਹਾ? ਉਹਨਾਂ ਪੋਲੀਟੀਕਲ ਪਾਰਟੀਆਂ ਨੂੰ ਉਹ ਮਾਫੀਆ ਫੰਡ ਦੇ ਰਿਹਾ। ਇੱਥੋਂ ਤੱਕ ਕਿ ਉਸ ਏਰੀਏ ਦੇ ਵਿੱਚ ਉਹ ਬਾਅਦ ਦੇ ਵਿੱਚ ਕੈਬਨਿਟ ਮੰਤਰੀ ਬਣੇ, ਉਹਨਾਂ ਨੂੰ ਐਮਐਲਏ ਦੀ ਚੋਣ ਲੜਦਿਆਂ ਸਮੇਂ ਕਈ ਕਰੋੜ ਰੁਪਈਆ ਮਾਫੀਆ ਨੇ ਦਿੱਤਾ ਸੀ। ਔਰ ਸਾਰੀਆਂ ਪਾਰਟੀਆਂ ਨੂੰ, ਮਤਲਬ ਇਹ ਨਹੀਂ ਹੈ ਕਿ ਉਹ ਇੱਕ ਜਿਹੜਾ ਚੋਣ ਲੜ ਰਿਹਾ, ਸਾਰੀਆਂ ਪਾਰਟੀਆਂ ਦੇ ਜਿਹੜੇ ਐਮਐਲਏ ਦੀ ਚੋਣ ਲੜ ਰਹੇ ਸੀ।
ਮਾਫੀਆ ਜਿਹੜਾ ਤਿੰਨੋਂ ਪਾਰਟੀਆਂ, ਚਾਰੋਂ ਪਾਰਟੀਆਂ ਜਿੰਨੀਆਂ, ਉਹਨਾਂ ਨੂੰ ਡਰਾਈਵ ਕਰ ਰਿਹਾ।
ਹਾਂ ਹਾਂ, ਉੱਥੇ ਕੋਈ ਉਹਨਾਂ ਕੋਲੇ ਐਨਓਸੀ ਨਹੀਂ ਹੈ। ਖੱਡ ਕਿਹਨੇ ਮਨਜ਼ੂਰ ਕੀਤੀ, ਕਿਹਨੇ ਕ੍ਰੈਸ਼ਰ ਲਾਉਣ ਦੀ ਮਨਜ਼ੂਰੀ ਦਿੱਤੀ, ਉਹਨਾਂ ਕੋਲੇ ਕੁਝ ਨਹੀਂ ਹੈ। ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ, ਕੋਈ ਜਾਂਦਾ ਉਹਨਾਂ ਕੋਲ ਸਵਾਲ ਪੁੱਛਣ ਕਿ ਬਾਈ ਇਹ ਕੱਚਾ ਮਾਲ ਲਿਆ ਕਿੱਥੋਂ ਰਹੇ ਹੋ ਤੁਸੀਂ, ਖੱਡ ਤਾਂ ਇੱਥੇ ਹੈ ਨਹੀਂ ਆਸ-ਪਾਸ। ਉਹਨਾਂ ਕੋਲੇ ਐਨਓਸੀਆਂ ਜਿਹੜੀਆਂ ਜਾਲੀ ਬਣੀਆਂ ਹੋਈਆਂ, ਜਿਹੜੀਆਂ ਮਾਈਨਿੰਗ ਵਿਭਾਗ ਨਾਲ ਮਿਲ ਕੇ ਉਹਨਾਂ ਨੂੰ ਐਨਓਸੀਆਂ ਜਾਰੀ ਹੋਈਆਂ ਨੇ, ਉਹਦੇ 'ਚ ਲੋਕਲ ਐਮਐਲਏ, ਉਹਦੇ 'ਚ ਪੁਲਿਸ ਅਧਿਕਾਰੀ, ਉਹਦੇ 'ਚ ਸਾਰੇ ਸ਼ਾਮਲ ਨੇ। ਉਹ ਇਹ ਕਹਿੰਦੇ ਕਿ ਅਸੀਂ ਹਰਿਆਣੇ ਤੋਂ ਕੱਚਾ ਮਾਲ ਲੈ ਕੇ ਆ ਰਹੇ ਹਾਂ ਜਾਂ ਹਿਮਾਚਲ ਤੋਂ ਕੱਚਾ ਮਾਲ ਲੈ ਕੇ ਆ ਰਹੇ ਹਾਂ। ਹਾਲਾਂਕਿ ਜਿੱਥੇ ਉਹ ਕ੍ਰੈਸ਼ਰ ਚੱਲ ਰਿਹਾ, ਜਿੱਥੇ ਕ੍ਰੈਸ਼ਰ ਚੱਲ ਰਿਹਾ, ਕ੍ਰਸ਼ ਕੀਤਾ ਜਾ ਰਿਹਾ ਮਾਲ ਨੂੰ, ਜਿੱਥੋਂ ਸਮਾਨ ਪੂਰੇ ਪੰਜਾਬ 'ਚ ਮਾਲ ਉਹਨਾਂ ਨੇ ਢੋਆ ਢੋਆਈ ਵਾਸਤੇ ਲੈ ਕੇ ਜਾਣਾ, ਉੱਥੇ ਹੀ ਖੱਡ ਬਣੀ ਹੋਈ ਆ।
ਸਰਕਾਰੀ ਖੱਡਾਂ ਕਿੰਨੀਆਂ ਕੁ ਚੱਲ ਰਹੀਆਂ ਨੇ ਜਿਹੜਾ ਜਿੱਥੋਂ ਸਰਕਾਰ ਨੂੰ ਰੈਵਨਿਊ ਜਾਂਦਾ ਹੈ, Punjab ਸਰਕਾਰ?
ਇਹਦੇ ਤੇ ਨਾ ਅਸੀਂ ਕਈ ਵਾਰ ਮਤਲਬ ਅਪਰੋਚ ਕੀਤੀ ਕਈ ਅਧਿਕਾਰੀਆਂ ਨੂੰ ਉਸ ਏਰੀਏ ਦੇ ਵਿੱਚ। ਜਦੋਂ ਮੈਂ ਮਾਈਨਿੰਗ ਵਿਭਾਗ ਦੇ ਜਿਹੜੇ ਮਤਲਬ ਜ਼ਿਲ੍ਹੇ ਦੇ ਸੀਗੇ ਅਫਸਰ, ਉਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਹੀ ਨਹੀਂ ਚੱਕਦੇ ਉਹ। ਮਤਲਬ ਉਹ ਤੁਹਾਨੂੰ ਜਾਣਕਾਰੀ ਦੇ ਕੇ ਰਾਜ਼ੀ ਨਹੀਂ ਹੈਗੇ, ਕਿਉਂਕਿ ਗੈਰ ਕਾਨੂੰਨੀ ਰੂਪ 'ਚ ਚੱਲ ਰਹੀਆਂ ਨੇ। ਤਾਂ ਜਦੋਂ ਅਸੀਂ ਉਸ ਖੱਡ ਦੇ ਬਾਰੇ ਕਿਸੇ ਨੂੰ ਪੁੱਛਾਂਗੇ ਤਾਂ ਉਹਨਾਂ ਨੂੰ ਦੱਸਣਾ ਪਊਗਾ, ਉਹ ਸਾਡਾ ਫੋਨ ਹੀ ਨਹੀਂ ਚੱਕਣਾ ਮੁਨਾਸਿਬ ਨਹੀਂ ਸਮਝਦੇ।
ਕੋਈ ਵੀ ਸਿਆਸੀ ਪਾਰਟੀ ਤਾਂ ਹੀ ਜਿਹੜਾ ਇਸ ਚੋਣਾਂ ਦੇ ਵਿੱਚ ਵੀ ਐਡਾ ਰੇਤੇ ਦਾ ਮੁੱਦਾ ਉਭਾਰਿਆ ਨਹੀਂ ਗਿਆ ਕਿਸੇ ਵੀ ਸਿਆਸੀ ਧਿਰ ਵੱਲੋਂ।
ਇਸੇ ਗੱਲ ਕਰਕੇ ਉਹ ਬੋਲਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜੇ ਬੋਲਣਗੇ ਤਾਂ ਉਹਨਾਂ ਦੇ ਸਾਰਿਆਂ ਦੇ ਜਿਹੜੇ ਹਿੱਸੇ ਪੱਤੀਆਂ ਬੰਦ ਹੋਣਗੇ, ਉਹ ਚਾਹੇ ਸਿਆਸ ਮਤਲਬ ਮੌਜੂਦਾ ਸਰਕਾਰ ਆ, ਉਹ ਚਾਹੇ ਵਿਰੋਧੀ ਧਿਰ ਆ, ਚਾਹੇ ਕੋਈ ਤੀਜੇ ਨੰਬਰ ਤੇ ਲੜ ਰਹੀ ਪਾਰਟੀ ਆ, ਜਿਹੜੇ ਵੀ ਹੈਗੇ ਨੇ, ਜਿੰਨੇ ਸਰਗਰਮ ਨੇ, ਉਹ ਮਾਫੀਆ ਉਹਨਾਂ ਨੂੰ ਪੂਰੀ ਤਰ੍ਹਾਂ ਜਿਹੜੀ ਉਹਨਾਂ ਦੀ ਸਰਗਰਮੀ ਉਹ ਜਾਮ ਕਰ ਦਿੰਦਾ ਕਿ ਉਹ ਬਿਆਨ ਤੱਕ ਨਹੀਂ ਦਿੰਦੇ। ਜਿਹੜੇ ਸਿਆਸਤ ਦੇ ਵਿੱਚ ਐਕਟਿਵ ਹੋਏ, ਐਮਐਲਏ ਦੀ ਚੋਣ ਲੜ ਰਹੇ ਆ, ਉਹਨਾਂ ਨੂੰ ਉਹ ਲੱਖਾਂ ਰੁਪਈਆ ਦਿੰਦੇ ਨੇ, ਤੁਸੀਂ ਬਈ ਇਹ ਤੇ ਨਹੀਂ ਬੋਲਣਾ, ਚੋਣ ਲੜੋ। ਗੱਡੀ ਉਹਨਾਂ ਨੂੰ ਦੇਤੀ, ਨਵੀਂ ਗੱਡੀ ਲੈ ਕੇ ਦੇਤੀ, ਉਹਨਾਂ ਨੂੰ ਮੋਟੇ ਪੈਸੇ ਦੇਤੇ, ਚੁੱਪ ਕਰਕੇ। ਜਿਹੜਾ ਕੋਈ ਨਹੀਂ ਕਰੂਗਾ, ਉਸ ਤੋਂ ਬਾਅਦ ਧਮਕੀਆਂ ਦਾ ਦੌਰ, ਫਿਰ ਉਹਨਾਂ ਦੇ ਮਤਲਬ ਉਹਨਾਂ ਨੂੰ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਪ੍ਰਭਜੀਤ ਸਿੰਘ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਦੇ ਇੱਥੋਂ ਤੱਕ ਉਹਨਾਂ ਦੇ ਬੱਚਿਆਂ ਦਾ ਪਿੱਛਾ ਤੱਕ ਕੀਤਾ ਗਿਆ।
ਕਿਹੜੀਆਂ ਕਿਹੜੀਆਂ ਸਰਕਾਰਾਂ 'ਚ ਇਹ ਵੱਧ ਲੁੱਟ ਰਹੀ ਹੈ, ਕੀ ਹੁਣ ਘਟੀ ਹੈ, ਕੁਝ ਫਰਕ ਪਿਆ? ਨਵੀਂ ਸਰਕਾਰ ਕਹਿੰਦੀ ਕੋਈ ਫਰਕ ਪਏਗਾ।
ਦੇਖੋ, ਦੋ ਹਜ਼ਾਰ ਮਤਲਬ ਜਦੋਂ ਬਾਈ ਦੀਆਂ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਦਾ ਬਿਆਨ ਸੀ, ਉਹਨਾਂ ਨੇ ਹਜ਼ਾਰਾਂ ਕਰੋੜ ਦੀ ਟਰਨਓਵਰ ਦੀ ਗੱਲ ਕੀਤੀ ਸੀ। ਮੈਂ ਜਿਹੜੀ ਗੱਲ ਕਰਦਾ, ਪਹਿਲਾਂ ਵੀ ਮੈਂ ਇਹ ਕੀਤੀ ਕਿ ਉਹ ਟਰਨਓਵਰ ਬਾਅਦ ਦੇ ਵਿੱਚ ਆ, ਕਿ ਪੰਜਾਬ ਨੂੰ ਖਾਧਾ ਜਾਂਦਾ ਰਹੇ, Punjab ਲੁੱਟਿਆ ਜਾਂਦਾ ਰਹੇ ਤੇ ਉਹਦੇ ਚੋਂ ਖਜ਼ਾਨੇ ਨੂੰ ਪੈਸੇ ਆਉਂਦੇ ਰਹਿਣ। ਕੀ Punjab ਇਹ ਚਾਹੁੰਦਾ? ਮਤਲਬ ਸ਼ਰਾਬ ਵੱਧ ਪੀਤੀ ਜਾਵੇ ਤੇ ਉਹਦੇ ਚੋਂ ਰੈਵਨਿਊ ਆਉਂਦਾ। ਰੈਵਨਿਊ ਦਾ ਮੁੱਦਾ ਤਾਂ ਬਹੁਤ ਛੋਟਾ, ਰੈਵਨਿਊ ਹੋਰ ਚੀਜ਼ਾਂ ਚੋਂ ਆ ਸਕਦਾ। ਤੁਸੀਂ Punjab ਨੂੰ ਉਜਾੜ ਕੇ ਰੈਵਨਿਊ ਥੋੜ੍ਹੀ ਲਾਓਗੇ। ਜਿੱਥੇ ਖੱਡਾਂ ਲੱਗ ਹੀ ਨਹੀਂ ਸਕਦੀਆਂ, ਜਿੱਥੇ ਉਹ ਕ੍ਰੈਸ਼ਰ ਇੰਡਸਟਰੀ ਲੱਗ ਨਹੀਂ ਸਕਦੀ, ਉੱਥੇ ਉੱਥੇ ਕਿਵੇਂ ਤੁਸੀਂ ਐਨ ਓ ਸੀਆਂ ਦੇ ਜਾਰੀ ਕਰਦੇ ਹੋ?
ਉੱਥੇ ਹੋਣੀ ਨਹੀਂ ਚਾਹੀਦੀ।
ਤੁਸੀਂ ਉੱਥੋਂ ਰੈਵਨਿਊ ਲਿਆਉਣ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ?
ਰੇਤ ਮਾਫੀਆ ਨੂੰ ਲੈ ਕੇ Punjab ਦੇ ਵਿੱਚ ਲਗਾਤਾਰ ਗੱਲ ਉੱਠਦੀ ਰਹੀ ਹੈ। ਰੇਤ ਮਾਫੀਆ ਦਾ ਮਸਲਾ ਬੜਾ ਵੱਡਾ ਰਿਹਾ ਹੈ, ਕਿਉਂਕਿ ਰੇਤੇ ਦੀ ਜਿਹੜੀ ਨਜਾਇਜ਼ ਲੁੱਟ ਹੈ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਆਵਾਜ਼ਾਂ Punjab ਦੇ ਵਿੱਚੋਂ ਉੱਠਦੀਆਂ ਰਹੀਆਂ ਨੇ ਕਿ ਇਸ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇ, ਕਿਸ ਤਰੀਕੇ ਦੇ ਨਾਲ ਨੱਥ ਪਾਈ ਜਾਵੇ। ਇੰਨਾ ਹੀ ਨਹੀਂ, ਰੇਤੇ ਨੂੰ ਲੈ ਕੇ Punjab ਦੀ ਮੌਜੂਦਾ ਸਰਕਾਰ ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਤਾਂ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਲੈਂਡ ਮਾਫੀਆ, ਸੈਂਡ ਮਾਫੀਆ ਤੇ ਰੇਤ ਮਾਫੀਆ, ਇਸ ਨੂੰ ਨਕੇਲ ਪਾਈ ਜਾਵੇਗੀ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ। ਸਿਆਸਤਦਾਨਾਂ ਦੇ ਵੱਲੋਂ ਜਿੱਥੇ ਇੱਕ ਪਾਸੇ ਰੇਤੇ ਤੇ ਅਲੱਗ-ਅਲੱਗ ਜਿਹੜੇ ਵਿਚਾਰ ਸਾਹਮਣੇ ਰੱਖੇ ਗਏ ਨੇ, ਕਈ ਸਿਆਸਤਦਾਨ ਨੇ ਜਿਨ੍ਹਾਂ ਨੇ ਵੱਡੇ ਰੈਵਨਿਊ ਦੀ ਵੀ ਗੱਲ ਕੀਤੀ ਕਿ Punjab ਦੇ ਰੇਤੇ ਤੋਂ ਵੱਡੀ ਕਮਾਈ ਕੀਤੀ ਜਾ ਸਕਦੀ ਹੈ, Punjab ਦੇ ਖਾਨੇ ਨੂੰ, Punjab ਦੇ ਖਜ਼ਾਨੇ ਨੂੰ ਵੱਡਾ ਆਰਥਿਕ ਲਾਭ ਹੋ ਸਕਦਾ ਹੈ। ਰੇਤੇ ਨੂੰ ਲੈ ਕੇ ਇਹਨਾਂ ਵੱਖ-ਵੱਖ ਗੱਲਾਂ ਦੇ ਦਰਮਿਆਨ ਇੱਕ ਅਹਿਮ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਜੋ ਅੱਜ ਦੀ ਸਾਡੀ ਇਸ ਮੁਲਾਕਾਤ ਦਾ ਵਿਸ਼ਾ ਵੀ ਹੈ। ਰੇਤ ਮਾਫੀਆ ਤੇ ਲੈ ਕੇ ਇੱਕ ਦਸਤਾਵੇਜ਼ੀ ਫਿਲਮ ਵੀ ਹੁਣੇ-ਹੁਣੇ ਬਣੀ ਹੈ ਔਰ ਇਹ ਦਸਤਾਵੇਜ਼ੀ ਫਿਲਮ ਵੈਨਕੂਵਰ ਫਿਲਮ ਫੈਸਟੀਵਲ ਦੇ ਵਿੱਚ ਵੀ ਦਿਖਾਈ ਗਈ ਹੈ। Punjabi ਜ਼ੁਬਾਨ ਦੇ ਵਿੱਚ ਇਹ ਫਿਲਮ ਬਣੀ ਹੈ ਔਰ ਇਸ ਫਿਲਮ ਦੇ ਡਾਇਰੈਕਟਰ ਮੋਹਨ ਸਿੰਘ ਮੇਰੇ ਨਾਲ ਮੌਜੂਦ ਰਹਿਣਗੇ। ਰੇਤ ਮਾਫੀਆ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਸਾਰਾ ਇਹਨਾਂ ਨੇ ਜ਼ਮੀਨੀ ਪੱਧਰ ਤੇ ਜਾ ਕੇ ਦੇਖਿਆ ਵੀ ਹੈ। ਹੋਰ ਰੇਤੇ ਰੇਤ ਮਾਈਨਿੰਗ ਨੂੰ ਲੈ ਕੇ ਇਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਮੋਹਨ ਜੀ, ਤੁਹਾਡਾ ਸਵਾਗਤ ਹੈ।
ਸ਼ੁਕਰੀਆ ਜੀ, scroll punjab ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ।
ਮੋਹਨ, ਜਿਸ ਤਰ੍ਹਾਂ ਨਾਲ ਮੈਂ ਜ਼ਿਕਰ ਕੀਤਾ ਕਿ ਬੜੀਆਂ ਗੱਲਾਂ ਨੇ ਰੇਤੇ ਤੇ ਕਰਨ ਨੂੰ, ਤਾਂ ਬਹੁਤ ਸਿਆਸਤਦਾਨ ਕਹਿੰਦੇ ਨੇ ਕਿ ਇੰਨਾ ਰੈਵਨਿਊ ਆ ਜਾਊਗਾ ਜੀ, ਇੰਨਾ ਸਾਡੇ ਬਜਟ ਨੂੰ ਫਾਇਦਾ ਹੋਏਗਾ। ਰੇਤ Punjab ਦਾ ਕੁਦਰਤੀ ਸਾਧਨ ਵੀ ਹੈ, ਜਿੱਥੇ Punjab ਕੋਲੇ ਹੋਰ ਤਾਂ ਕੋਲੇ ਦੀਆਂ ਖਾਨਾਂ ਹੈ ਨਹੀਂ, ਕੋਈ ਪੱਥਰ ਹੈ ਨਹੀਂ, ਰੇਤਾ ਹੈਗਾ ਇੱਕ। ਤਾਂ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੂੰਗਾ, ਤੁਸੀਂ ਤੁਹਾਨੂੰ ਮਾਫੀਆ, ਰੇਤ ਮਾਫੀਆ ਦੀ ਜਿਹੜੀ ਤੁਸੀਂ ਬਣਾਈ ਹੈ ਡਾਕੂਮੈਂਟਰੀ, ਉਹਦਾ ਆਈਡੀਆ ਕਿੱਥੋਂ ਆਇਆ ਸੀਗਾ? ਕੀ ਲੱਗਿਆ ਕਿ ਤੁਹਾਨੂੰ ਇਸ ਮਸਲੇ ਤੇ ਜਿਹੜੀ ਡਾਕੂਮੈਂਟਰੀ ਆ ਉਹ ਬਣਨੀ ਚਾਹੀਦੀ ਹੈ, ਦਸਤਾਵੇਜ਼ ਬਣਨਾ ਚਾਹੀਦਾ?
ਪਿਛਲੇ ਸਮੇਂ ਦੌਰਾਨ ਨਾ ਜਦੋਂ ਜਦੋਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਪਹਿਲੀ ਟਰਨ ਦੇ ਵਿੱਚ, ਤਾਂ ਉਦੋਂ ਇਹਦਾ ਮੁੱਦਾ ਸ਼ੁਰੂ ਹੁੰਦਾ। ਪਰ ਇਕੱਲਾ ਰੇਤ ਨਹੀਂ, ਰੇਤੇ ਦੇ ਨਾਲ ਪੱਥਰ ਦੀ, ਬਜਰੀ ਦੀ ਮਾਈਨਿੰਗ ਹੋਈ, ਉਹ ਵੱਡੇ ਪੱਧਰ 'ਤੇ ਜਿਹੜੀ ਹੋਣੀ ਸ਼ੁਰੂ ਹੋਈ। ਫਿਰ ਕ੍ਰੈਸ਼ਰ ਇੰਡਸਟਰੀ ਦੇ ਨਾਮ 'ਤੇ ਕ੍ਰੈਸ਼ਰ ਲੱਗੇ, ਇਹ ਇਕੱਲਾ ਆਪਾਂ ਮਾਲਵੇ ਦੇ ਵਿੱਚ, ਕਿਉਂਕਿ ਦਰਿਆ ਵਹਿੰਦੇ ਨੇ ਤੇ ਦਰਿਆਵਾਂ ਦੇ ਵਿੱਚ ਸਿਰਫ ਰੇਤਾ ਦੀ ਗੱਲ ਆਉਂਦੀ ਆ, ਪਰ ਜਦੋਂ ਆਪਾਂ ਹੁਸ਼ਿਆਰਪੁਰ ਜਾਂਦੇ ਹਾਂ, ਜਦੋਂ ਆਪਾਂ ਪਠਾਨਕੋਟ ਜਾਂਦੇ ਹਾਂ, ਜਦੋਂ ਆਪਾਂ ਗੁਰਦਾ ਗੁਰਦਾਸਪੁਰ ਜਾਂਦੇ ਹਾਂ, ਉਦੋਂ ਆਪਾਂ ਦੇਖਦੇ ਹਾਂ ਵੀ ਉਹ ਦਸੂਹਾ, ਮੁਕੇਰੀਆਂ, ਹਾਜੀਪੁਰ ਦੇ ਉਹ ਇਲਾਕੇ ਜਿਹੜੇ ਸ਼ਿਵਾਲਕ ਦੀਆਂ ਨੀਮ ਪਹਾੜੀ ਇਲਾਕਾ ਵੀ ਪੈਂਦਾ, ਜੰਗ ਜੰਗਲ ਬਹੁਤ ਵੱਡੇ ਪੱਧਰ ਤੇ ਆ, ਉੱਥੇ ਜਿਹੜਾ ਮਾਈਨਿੰਗ ਦਾ ਕਾਰੋਬਾਰ ਆ ਉਹ ਰੇਤੇ ਤੋਂ ਵੱਧ ਕੇ ਆ। ਉੱਥੇ ਜੰਗਲ ਜੰਗਲ ਵੱਢੇ ਜਾ ਰਹੇ ਆ ਵੱਡੀ ਪੱਧਰ ਤੇ। ਪੰਜਾਬ ਦੇ ਵਿੱਚ ਪਹਿਲਾਂ ਹੀ ਜੰਗਲਾਂ ਦਾ ਜਿਹੜਾ ਮਤਲਬ ਆਪਾਂ ਕਹਿ ਸਕਦੇ ਵੀ ਜੰਗਲ ਦਾ ਏਰੀਆ ਬਹੁਤ ਘੱਟ ਗਿਆ, ਉੱਥੇ ਜੰਗਲ ਵੱਢ ਕੇ, ਪਹਾੜਾਂ ਨੂੰ ਕੱਟ ਕੇ, ਮਤਲਬ ਸਵਾਲ ਇਹ ਹੈ ਕਿ ਜਿਹੜਾ ਇਹ ਕਿਹਾ ਜਾਂਦਾ ਕਿ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ, ਇਕੱਲਾ ਸਵਾਲ ਗੈਰ ਕਾਨੂੰਨੀ ਮਾਈਨਿੰਗ ਦਾ ਨਹੀਂ, ਗੈਰ ਕੁਦਰਤੀ ਹੁੰਦੀ ਆ, ਇਹ ਵੱਡਾ ਸਵਾਲ ਆ। ਤੁਸੀਂ ਜਿਹੜਾ ਕੁਦਰਤ ਨਾਲ ਛੇੜਛਾੜ ਕਰ ਰਹੇ ਹੋ, ਉਹਨਾਂ ਏਰੀਆ ਦੇ ਵਿੱਚ ਜੰਗਲਾਤ ਦੇ ਉਹ ਕਾਨੂੰਨ ਲਾਗੂ ਹੁੰਦੇ ਨੇ ਜਿੱਥੇ ਤੁਸੀਂ ਆਪਦੀ ਮਾਲਕੀ ਦੇ ਵਿੱਚ ਦਰਖਤ ਨਹੀਂ ਪੁੱਟ ਸਕਦੇ, ਉਹਦੇ ਲਈ ਵੀ ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਐਨ ਓ ਸੀਆਂ ਲੈਣੀਆਂ ਪੈਂਦੀਆਂ। ਉਹ ਦਰਖਤ ਪੱਟ, ਹੁਣ ਹਾਲਤ ਇਹ ਆ ਵੀ ਉਹ ਦਰਖਤ ਪੱਟਣ ਵਾਲੀ ਗੱਲ ਤਾਂ ਅਲੱਗ ਰਹੀ, ਉੱਥੇ ਜੰਗਲਾਂ ਦੇ ਜੰਗਲ ਵੱਢੇ ਜਾ ਰਹੇ ਆ। ਐਕਚੁਅਲ 'ਚ ਜਦੋਂ ਮੈਂ ਉਸ ਏਰੀਏ 'ਚ ਗਿਆ ਤਾਂ ਉਦੋਂ ਮਹਿਸੂਸ ਹੋਇਆ, ਉੱਥੇ ਇੱਕ ਸਟਰਗਲ ਚੱਲਦੀ ਪਈ ਸੀ, ਨੌਜਵਾਨ ਲੜ ਰਹੇ ਸੀ ਖਣਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਨਾਮ ਤੇ। ਉਹਨਾਂ ਤੇ ਬਾਅਦ 'ਚ ਪਰਚੇ ਹੋਏ, ਉਹਨਾਂ ਨੂੰ ਉਹਨਾਂ ਮੁੰਡਿਆਂ ਨੂੰ ਹੀ, ਜਿਹੜੇ ਮੁੰਡੇ ਲੜੇ ਉਹਨਾਂ ਨੂੰ ਹੀ ਸਜ਼ਾ ਹੋ ਗਈ ਉਹਦੇ 'ਚ। ਉਹ ਅਕਾਲੀ ਦਲ ਸਰਕਾਰ ਵੇਲੇ ਸਟਰਗਲ ਸ਼ੁਰੂ ਹੋਈ, ਕਾਂਗਰਸ ਵੇਲੇ ਉਹ ਕੇਸ ਚੱਲਿਆ ਤੇ ਆਪ ਸਰਕਾਰ ਦੇ ਵੇਲੇ ਉਹਨਾਂ ਨੂੰ ਹੁਣ ਸਜ਼ਾ ਹੋਈ ਆ, ਉਹ ਬੇਲ ਤੇ ਬਾਹਰ ਨੇ, ਉਹਨਾਂ ਨੂੰ ਧਮਕੀਆਂ ਆਉਂਦੀਆਂ ਮਾਫੀਆ ਵੱਲੋਂ। ਤਾਂ ਜਿਹੜਾ ਉਹ ਮੈਂ ਗੱਲ ਕਰਦਾ ਕਿ ਉਸ ਏਰੀਏ ਦੇ ਵਿੱਚ ਇਸ ਤੋਂ ਵੀ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਆ, ਪੱਥਰ ਦੀ, ਰੇਤਾ ਦੀ, ਬਜਰੀ ਦੀ, ਤੇ ਉੱਥੇ ਦੋ ਦੋ ਸੌ ਫੁੱਟ ਗਹਿਰੇ ਜਿਹੜੇ ਖੱਡੇ ਖਾਈਆਂ ਬਣੀਆਂ ਹੋਈਆਂ ਨੇ। ਦੂਜਾ, ਪਿਛਲੇ ਸਾਲ ਜਦੋਂ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਇਹਦੇ ਨਾਲ ਵੀ ਮਾਈਨਿੰਗ ਦਾ ਬਹੁਤ ਵੱਡਾ ਸੰਬੰਧ ਆ। ਉਦੋਂ ਵੀ ਅਸੀਂ ਰਿਸਰਚ ਕਰਦੇ ਹਾਂ, ਇਹ ਪਤਾ ਕੀਤਾ ਕਿ ਮਾਈਨਿੰਗ ਦਾ ਇਹਦੇ ਨਾਲ ਕਿੰਨਾ ਕੁ ਸੰਬੰਧ ਆ, ਤਾਂ ਇਹ ਸੌ ਪਰਸੈਂਟ ਸਾਬਤ ਹੋਇਆ ਕਿ ਜਿਹੜੇ ਹੜ੍ਹ ਆਏ ਨੇ ਇਹ ਗੈਰ ਕੁਦਰਤੀ ਸੀਗੇ, ਇਹ ਕੁਦਰਤੀ ਹੜ੍ਹ ਨਹੀਂ ਸੀ ਹੈਗੇ ਜਿਵੇਂ ਪਾਣੀ ਬਹੁਤਾਤ ਦੇ ਵਿੱਚ ਆ ਜਾਂਦਾ ਪਿੱਛੋਂ। ਅਸਲ ਦੇ ਵਿੱਚ ਇਹ ਹੋਇਆ ਕਿ ਜਦੋਂ ਦਰਿਆਵਾਂ ਦੇ ਵਿੱਚ ਬੰਨ੍ਹ ਮਾਰ ਕੇ ਮਾਫੀਆ ਨੇ, ਬਿਆਸ ਦਰਿਆ ਉੱਥੇ ਵਗਦਾ, ਸਵਾਂ ਦਰਿਆ ਜਿਹੜਾ ਉਸ ਏਰੀਏ ਦੇ ਵਿੱਚ ਕੁਦਰਤੀ ਮਤਲਬ ਬਰਸਾਤੀ ਦਰਿਆ ਵਗਦਾ, ਉਹਨਾਂ ਨੂੰ ਬੰਨ੍ਹ ਮਾਰ ਕੇ ਉਹਨਾਂ ਦੇ ਵਹਿਣ ਮੋੜੇ ਹੋਏ ਆ। ਤਾਂ ਜਦੋਂ ਉਹਦੇ ਆਸ-ਪਾਸ ਦਰਿਆਵਾਂ ਦੇ ਪੰਜਾਹ ਪੰਜਾਹ ਫੁੱਟ, ਸੌ ਸੌ ਫੁੱਟ ਖਾਈਆਂ ਬਣਾਤੀਆਂ ਰੇਤ ਰੇਤਾ ਕੱਢਣ ਦੇ ਨਾਂ ਤੇ, ਪੱਥਰ ਕੱਢਣ ਦੇ ਨਾਮ ਤੇ, ਉਦੋਂ ਜਦੋਂ ਪਿੱਛੋਂ ਫਿਰ ਡੈਮਜ਼ ਨੇ ਪਾਣੀ ਛੱਡਿਆ, ਪਿੱਛੋਂ ਪਾਣੀ ਬਰਸਾਤਾਂ ਆਈਆਂ ਤਾਂ ਪਿੱਛੋਂ ਪਾਣੀ ਡੈਮਜ਼ ਨੇ ਛੱਡਿਆ, ਤਾਂ ਉਹ ਪਾਣੀ ਨੇ ਡਾਇਵਰਟ ਹੋ ਕੇ ਘਰਾਂ ਦੇ ਵਿੱਚ ਵੜਨਾ ਹੀ ਸੀ, ਕਿਉਂਕਿ ਤੁਸੀਂ ਦਰਿਆ ਦੇ ਵਿੱਚ ਬੰਨ੍ਹ ਮਾਰ ਕੇ। ਤੇ ਇਹ ਇਹ ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਸਰਕਾਰਾਂ ਕਹਿਣ ਨੂੰ ਮਾਫੀਆ ਦੇ ਉੱਤੇ ਬਿਆਨ ਦਿੰਦੀਆਂ ਨੇ, ਇਹ ਬਹੁਤ ਵੱਡਾ ਮਾਫੀਆ ਇੰਨਾ ਜ਼ਿਆਦਾ ਸਰਗਰਮ ਆ ਕਿ ਦਿਨ ਵੇਲੇ ਤੁਸੀਂ ਉੱਥੇ ਜਾਓ ਤੁਸੀਂ ਫੋਟੋ ਤੱਕ ਨਹੀਂ ਕਰ ਸਕਦੇ। ਤੇ ਜਿਹੜਾ ਪੌਂਗ ਡੈਮ ਬਣਿਆ ਹੋਇਆ, ਪੌਂਗ ਡੈਮ ਦੇ ਕੋਲ ਦੋ ਕਿਲੋਮੀਟਰ ਦੇ ਜਿੱਥੇ ਬੀ ਐਸ ਐਫ ਦਾ ਮਤਲਬ ਅਧਿਕਾਰੀ ਬੈਠਦੇ ਆ, ਪੌਂਗ ਡੈਮ ਐਡਾ ਮਤਲਬ ਅਹਿਮ ਡੈਮ ਆ, ਉਹਦੇ ਦੋ ਕਿਲੋਮੀਟਰ ਦੂਰ ਜਾ ਕੇ ਇੱਕ ਬਹੁਤ ਵੱਡਾ ਕ੍ਰੈਸ਼ਰ ਚੱਲਦਾ ਪਿਆ। ਉਹਨਾਂ ਨੇ ਦਰਿਆ ਨੂੰ ਬੰਨ ਮਾਰਿਆ ਹੋਇਆ ਵੱਡੇ ਪੱਧਰ ਤੇ, ਤੇ ਉਹ ਜਦੋਂ ਪਾਣੀ ਪਿੱਛੋਂ ਤੇਜ਼ ਆਉਂਦਾ ਮੀਂਹਾਂ ਦੇ ਵਿੱਚ, ਉਹ ਪਾਣੀ ਸਾਰਾ ਇੱਧਰ ਨੂੰ ਪੰਜਾਬ ਦੇ ਵਿੱਚ ਡਾਇਵਰਟ ਹੁੰਦਾ ਤੇ ਉਹ ਹੜ੍ਹਾਂ ਵਰਗੀ ਸਥਿਤੀ ਪੈਦਾ ਕਰਦਾ। ਫਿਰ ਆਪਾਂ ਦੇਖ ਸਕਦੇ ਹਾਂ ਵੀ ਘੱਗਰ ਦਾ ਕੀ ਹਾਲ ਹੋਇਆ, ਸਤਲੁਜ ਨੇ ਜੋ ਹਾਲ ਕੀਤਾ, ਬਿਆਸ ਨੇ ਜੋ ਹਾਲ ਕੀਤਾ। ਅਗਲੀ ਗੱਲ, ਜਦੋਂ ਤੁਸੀਂ ਖੇਤਾਂ ਦੀ ਜ਼ਮੀਨ ਦੇ ਵਿੱਚ ਮਾਈਨਿੰਗ ਕਰਦੇ ਹੋ, ਉੱਥੇ ਕੀ ਕੀਤਾ ਪ੍ਰਾਈਵੇਟ ਜਿਹੜੇ ਮਾਫੀਆ ਨੇ ਪ੍ਰਾਈਵੇਟ ਤੌਰ ਤੇ ਖੱਡਾਂ ਕਿਵੇਂ ਬਣਾਈਆਂ? ਲੋਕਾਂ ਤੋਂ ਜ਼ਮੀਨ ਲਈ ਇਹ ਕਹਿ ਕੇ ਕਿ ਅਸੀਂ ਤੁਹਾਡੀ ਜ਼ਮੀਨ ਪੱਧਰੀ, ਕਿਉਂਕਿ ਨੀਮ ਪਹਾੜੀ ਏਰੀਆ, ਪੱਧਰੀ ਕਰ ਦਿਆਂਗੇ। ਪੱਧਰੀ ਕਰਨ ਦੇ ਨਾਮ ਤੇ ਉਹਨਾਂ ਨੇ ਉੱਥੇ ਦੋ ਦੋ ਸੌ ਫੁੱਟ, ਤਿੰਨ ਤਿੰਨ ਸੌ, ਚਾਰ ਚਾਰ ਸੌ ਫੁੱਟ ਖੱਡੇ ਪਾਤੇ। ਉੱਥੇ ਜਦੋਂ ਨੌਜਵਾਨਾਂ ਨੇ ਸਟਰਗਲ ਕੀਤੀ, ਲੋਕਾਂ ਨੇ ਸਟਰਗਲ ਕੀਤੀ, ਤਾਂ ਉੱਥੇ ਜਦੋਂ ਅਫਸਰਸ਼ਾਹੀ ਗਈ ਤਾਂ ਇੱਕ ਅਫਸਰ, ਮੈਂ ਉਹਨਾਂ ਦਾ ਨਾਮ ਨਹੀਂ ਰਿਵੀਲ ਕਰੂੰਗਾ, ਉਹ ਉਹਨਾਂ ਨੇ ਉੱਥੇ ਜਾ ਕੇ ਇਹ ਗੱਲ ਕੀਤੀ ਕਿ ਇੱਥੇ ਤਾਂ ਰੁਕਣਾ ਹੀ ਹੁੰਦਾ। ਹੁਣ ਜਿੱਥੇ ਇਹ ਖੱਡ ਪਾ ਕੇ ਹੁਣ ਅਗਲੇ ਪਾਸੇ ਚਲੇ ਗਏ ਆ, ਇਹ ਖੇਤ ਨੂੰ ਪੱਟ ਲਿਆ ਗਿਆ ਕਈ ਕਿਲੋਮੀਟਰ ਦੇ ਏਰੀਏ 'ਚ। ਇਹਦੇ ਥੱਲੇ ਮਤਲਬ ਤਰਲ ਸਤ੍ਹਾ ਆ ਜਾਂਦੀ ਹੈ ਧਰਤੀ ਦੀ, ਠੋਸ ਸਤ੍ਹਾ ਉੱਤੇ। ਉਹ ਠੋਸ ਸਤ੍ਹਾ 'ਚੋਂ ਮਿੱਟੀ ਕੱਢ ਕੇ ਤੇ ਉੱਥੇ, ਕਿਉਂਕਿ ਉਸ ਏਰੀਏ 'ਚ ਨੀਮ ਪਹਾੜੀ ਹੋਣ ਕਰਕੇ ਪੱਥਰ ਪਿੱਛੋਂ ਆਉਂਦਾ ਤੇ ਪੱਥਰ ਵੀ ਬਹੁਤ ਵੱਡੀ ਤਾਦਾਦ ਵਿੱਚ ਪਾਇਆ ਜਾਂਦਾ। ਫਸਲਾਂ ਨੂੰ ਉਜਾੜ ਕੇ, ਜਿੱਥੇ ਤਿੰਨ ਤਿੰਨ ਫਸਲਾਂ, ਚਾਰ ਚਾਰ ਫਸਲਾਂ ਹੁੰਦੀਆਂ ਉਹਨਾਂ ਏਰੀਆ 'ਚ, ਕਣਕ ਝੋਨਾ ਤਾਂ ਹੁੰਦਾ ਹੀ ਆ, ਗੰਨਾ ਹੁੰਦਾ, ਮੱਕੀ ਹੁੰਦੀ ਆ, ਹੋਰ ਫਸਲਾਂ ਵੀ, ਉਹਨਾਂ ਖੇਤਾਂ ਨੂੰ ਉਜਾੜ ਕੇ ਲੋਕਾਂ ਨੂੰ ਇਹ ਕਹਿ ਕੇ ਬਹਿਕਾਵੇ 'ਚ ਲੈ ਕੇ ਕਿ ਤੁਹਾਡੇ ਜ਼ਮੀਨਾਂ ਪੱਧਰੀਆਂ ਕਰਾਂਗੇ, ਝਾੜ ਵਧਣਗੇ ਫਸਲਾਂ ਦੇ, ਅਸੀਂ ਪੱਧਰੀਆਂ ਕਰਕੇ ਤੁਹਾਨੂੰ ਇਹ ਦੇ ਦਿਆਂਗੇ ਵਾਪਸ। ਪਰ ਤਿੰਨ ਫੁੱਟ, ਚਾਰ ਫੁੱਟ, ਪੰਜ ਫੁੱਟ, ਸੌ, ਫਿਰ ਫਿਰ ਪੰਜਾਹ ਫੁੱਟ, ਫਿਰ ਸੌ ਫੁੱਟ, ਫਿਰ ਉੱਥੇ ਤਰਲ ਸਤ੍ਹਾ ਕੱਢਤੀ। ਤੇ ਹੁਣ ਉੱਥੇ ਇੱਕ ਵੱਡਾ ਨੁਕਸਾਨ ਇਹ ਆ ਕਿ ਜਦੋਂ ਤਰਲ ਸਤ੍ਹਾ ਆ ਗਈ, ਉਹਦੇ ਹੇਠਲਾ ਜਿਹੜਾ ਪਾਣੀ ਆ, ਜਲ ਭੰਡਾਰ ਆ, ਉਹ ਆਪਣੀ ਜ਼ਮੀਨ ਛੱਡ ਜਾਂਦਾ। ਉਸ ਏਰੀਏ ਦੇ ਵਿੱਚ ਕਈ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਪਾਣੀ ਨਹੀਂ ਬਚਦਾ। ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਕਿ ਦਰਿਆਵਾਂ ਦੇ ਬੰਨ੍ਹ ਮੋੜੇ ਹੋਏ ਆ, Punjab ਦੇ ਮਾਲਵੇ ਦੇ ਵਿੱਚ ਪਾਣੀ ਦਾ ਵੱਡਾ ਸੰਕਟ ਆ। ਜਦੋਂ ਤੁਸੀਂ ਦਰਿਆਵਾਂ ਦੇ ਬੰਨ੍ਹ ਮਾਰ ਕੇ ਪਾਣੀ ਨੂੰ ਗਲਤ ਪਾਸੇ ਨੂੰ ਮੋੜਦੇ ਹੋ, ਦਰਿਆਵਾਂ ਦੇ ਜਿਹੜੇ ਨੈਚੁਰਲ ਵਹਿਣ ਨੇ ਉਹਨਾਂ ਨਾਲ ਛੇੜਛਾੜ ਕਰਦੇ ਹੋ, ਤਾਂ ਜਦੋਂ ਹੜ੍ਹ ਆਉਂਦੇ ਨੇ, ਇੱਕ ਤਾਂ ਹੜ੍ਹਾਂ ਨਾਲ ਨੁਕਸਾਨ ਹੁੰਦਾ, ਦੂਜਾ ਮਾਲਵੇ ਦੇ ਏਰੀਏ 'ਚ ਜਿੱਧਰ ਜਿੱਧਰ ਨੂੰ ਦਰਿਆ ਜਾਣੇ ਨੇ, ਜਿੱਧਰ ਨੂੰ ਪਾਣੀ ਦੀ ਲੋੜ ਆ ਅੱਗੇ ਜਾਣਾ, ਤਾਂ ਦਰਿਆ ਦਾ ਉਹ ਪਾਣੀ ਪੂਰਾ ਪਹੁੰਚਦਾ ਹੀ ਨਹੀਂ, ਕਿਉਂਕਿ ਤੁਸੀਂ ਪਹਿਲਾਂ ਹੀ ਉਦੋਂ ਕੁਦਰਤੀ ਤੌਰ ਤੇ ਕੁਦਰਤੀ ਤੌਰ ਤੇ ਉਹ ਜਿਹੜਾ ਵਹਿਣ ਮੋੜਤਾ।
ਉਹਦੀ ਗੈਰ ਕੁਦਰਤੀ। ਇਹ ਕਿੱਡਾ ਕੁ ਵੱਡਾ ਮਾਫੀਆ? ਤੁਸੀਂ ਜਦੋਂ ਡਾਕੂਮੈਂਟਰੀ ਬਣਾ ਰਹੇ ਸੀ, ਕੈਮਰੇ ਚੱਕ ਕੇ ਜ਼ਾਹਰ ਹੈ ਕਿ ਗਏ ਹੋਵੋਗੇ, ਫਿਲਮਾਇਆ ਹੋਊਗਾ, ਤੁਹਾਨੂੰ ਕਿਸ ਤਰ੍ਹਾਂ ਦਾ, ਤੁਹਾਡੇ ਤਜਰਬੇ ਕਿਵੇਂ ਦੇ ਰਹੇ?
ਤਜਰਬਾ ਬਹੁਤ ਮਾੜਾ ਵੀ ਰਿਹਾ, ਬਹੁਤ ਚੰਗਾ ਵੀ ਰਿਹਾ। ਕਈ ਜਿਹੜੇ ਉਸ ਏਰੀਏ ਦੇ ਲੋਕ ਸੀਗੇ ਜਿਨ੍ਹਾਂ ਨੇ ਮਤਲਬ ਲਹਿਰ ਖੜ੍ਹੀ ਕੀਤੀ, ਇੱਕ ਵਾਰੀ ਮਾਫੀਆ ਨੂੰ ਮਤਲਬ ਹੱਥਾਂ ਪੈਰਾਂ ਦੀ ਵੀ ਪਈ, ਸਿਆਸਤਦਾਨਾਂ ਨੂੰ ਬਿਆਨ ਤੱਕ ਦੇਣੇ ਪਏ, ਪਰ ਉਹਨਾਂ ਨੌਜਵਾਨਾਂ ਨੂੰ ਜਦੋਂ ਸਜ਼ਾ ਹੋ ਗਈ, ਜੇਲ੍ਹ ਤੱਕ ਚਲੇ ਗਏ। ਉੱਥੇ ਇੱਕ ਨੌਜਵਾਨ ਸਰਗਰਮ ਧਰਮਿੰਦਰ ਧਰਮਿੰਦਰ ਸਿੰਬਲੀ, ਉਹਨਾਂ ਦੇ ਉੱਤੇ ਬਲਬੀਰ ਪਰਵਾਨਾ ਬਹੁਤ ਵੱਡੇ ਨਾਵਲਕਾਰ ਨੇ ਜਿਹੜੇ ਨਵਾਂ ਜ਼ਮਾਨੇ ਦੇ ਵਿੱਚ ਸਾਹਿਤ ਸੰਪਾਦਕ ਰਹੇ ਨੇ।
ਇਹ ਕਿਹੜੇ ਖਾਸ ਤੌਰ ਤੇ ਇਲਾਕਾ ਜਿਹੜਾ ਤੁਸੀਂ ਪਠਾਨਕੋਟ ਇਲਾਕੇ,
ਪਠਾਨਕੋਟ, ਗੁਰਦਾਸਪੁਰ, ਤੇ ਹੁਸ਼ਿਆਰਪੁਰ, ਨਵੇਂ ਸ਼ਹਿਰ ਦਾ ਗੜ੍ਹਸ਼ੰਕਰ ਵਾਲਾ ਏਰੀਆ, ਇਹ ਸਾਰੇ ਉਸ ਏਰੀਏ ਦੀ ਮੈਂ ਗੱਲ ਕਰ ਰਿਹਾ। ਬਲਬੀਰ ਪਰਵਾਨਾ ਹੋਰਾਂ ਦਾ ਇੱਕ ਨਾਵਲ ਸ਼ੋਰੂਮ ਇਸੇ ਨਾਲ ਜੁੜਿਆ ਹੋਇਆ ਉਹਨਾਂ ਦਾ ਨਾਵਲ ਆਇਆ। ਉਹ ਨਾਵਲ ਉਸ ਧਰਮਿੰਦਰ ਨਾਂ ਦੇ ਨੌਜਵਾਨ ਨੂੰ ਸਮਰਪਿਤ ਹੋਇਆ। ਪੱਤਰਕਾਰ ਨੇ ਪ੍ਰਭਜੀਤ ਸਿੰਘ, ਜਿਨ੍ਹਾਂ ਨੇ ਜਿਹੜੇ ਅੱਜ ਕੱਲ੍ਹ ਕਾਰਵਾਂ ਲਈ ਲਿਖਦੇ ਨੇ, ਉਹਨਾਂ ਨੇ ਮਾਈਨਿੰਗ ਦੀ ਉਸ ਸਟਰਗਲ ਨੂੰ ਕਵਰ ਕੀਤਾ। ਉਹਨਾਂ ਨੂੰ ਵੀ ਥ੍ਰੈਟਸ ਆਏ, ਧਰਮਿੰਦਰ ਹੋਰਾਂ ਦੇ ਖਿਲਾਫ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਧੱਕਿਆ ਗਿਆ। ਇਹਦੇ ਦੌਰਾਨ ਜਦੋਂ ਸਾਡੀ ਲੋਕ ਮਦਦ ਕਰ ਰਹੇ ਸੀ, ਜਦੋਂ ਅਸੀਂ ਇਹਦੇ ਤੇ ਲਗਾਤਾਰ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਸਾਨੂੰ ਇਹ ਪਤਾ ਲੱਗਾ ਕਿ ਲੋਕਲ ਲੈਵਲ ਤੇ ਜਿਹੜੇ ਅਧਿਕਾਰੀ ਨੇ, ਉਹ ਚਾਹੇ ਮਾਈਨਿੰਗ ਵਿਭਾਗ ਆ, ਉਹ ਚਾਹੇ ਪੁਲਿਸ ਵਿਭਾਗ ਆ, ਉਹ ਚਾਹੇ ਜਿਹੜੇ ਲੋਕਲ ਐਮ ਐਲ ਏਜ਼ ਨੇ, ਮਤਲਬ ਮੌਜੂਦਾ ਸਰਕਾਰ ਦੇ ਦੋ ਐਮ ਐਲ ਏ ਜਿਹੜੇ ਮਾਈਨਿੰਗ ਦੇ ਖਿਲਾਫ ਬੋਲਦੇ ਆ, ਸੱਤਾ 'ਚ ਆਏ, ਅੱਜ ਉਹ ਬਿਆਨ ਤੱਕ ਨਹੀਂ ਦਿੰਦੇ। ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਹਲਕਾ ਹੈਗਾ ਦਸੂਹਾ, ਉੱਥੋਂ ਦੇ ਜਿਹੜੇ ਐਮ ਐਲ ਏ ਨੇ ਮੌਜੂਦਾ, ਉਹਨਾਂ ਨੇ ਲਗਾਤਾਰ ਸਟਰਗਲ ਕੀਤੀ ਮਾਈਨਿੰਗ ਖਿਲਾਫ, ਲੋਕਾਂ ਨੂੰ ਲਾਮਬੰਦ ਵੀ ਕੀਤਾ ਕਿ ਸਾਡਾ ਕੁਦਰਤੀ ਜਿਹੜਾ ਇੱਥੇ ਕੁਦਰਤ ਆ ਸਾਡੀ, ਉਹਦੇ ਨਾਲ ਮਤਲਬ ਕੁਦਰਤ ਨਾਲ ਏਡੀ ਵੱਡੀ ਪੱਧਰ ਤੇ ਛੇੜਛਾੜ ਹੋ ਰਹੀ ਆ ਕਿ ਆਉਣ ਵਾਲੇ ਕੁਝ ਸਾਲਾਂ 'ਚ ਇਹ ਇਲਾਕਾ ਤਬਾਹ ਹੋ ਜਾਊਗਾ। ਔਰ ਸਾਹਮਣੇ ਆ ਸਾਡੇ ਹੜ੍ਹਾਂ ਨਾਲ ਜੋ ਤਬਾਹੀ ਹੋਈ ਆ, ਜਾਂ ਉੱਥੇ ਜਿਹੜਾ ਜ਼ਮੀਨ ਨੇ ਹੇਠਲਾ ਪਾਣੀ ਛੱਡਤਾ ਹੋਇਆ, ਜੰਗਲ ਕੱਟੇ ਜਾ ਰਹੇ ਆ, ਪਹਾੜ।
ਨਹੀਂ, ਇਹਦੇ 'ਚ ਫਿਰ ਇੱਕ ਮੈਂ ਵੀ ਬਹੁਤ ਥਾਵਾਂ ਤੇ ਕਈ ਸਾਈਟਾਂ ਨੇ ਜਿੱਥੇ ਜਾਂਦੇ ਹਾਂ, ਜਿੱਥੇ ਰੇਤ ਦਾ ਇਹ ਕੰਮ ਹੋ ਰਿਹਾ, ਧਰਤੀ ਦਾ ਪਾਣੀ, ਗਰਾਊਂਡ ਵਾਟਰ ਵੀ ਕਈ ਨਾਲਿਆਂ 'ਚ ਵੀ ਹੋ ਰਿਹਾ, ਇਹ ਨਹੀਂ ਇਕੱਲੇ ਦਰਿਆਵਾਂ 'ਚ ਹੋ ਰਿਹਾ।
ਜੀ
ਛੋਟੇ ਛੋਟੇ ਨਾਲੇ ਆ ਜਿਹੜੇ ਵਗਦੇ ਆ, ਜਿਨ੍ਹਾਂ ਨੂੰ ਚੋਅ ਵੀ ਕਹਿੰਦੇ ਆ ਪੁਆਧ ਦੇ ਇਲਾਕੇ 'ਚ, ਸੂਏ ਕੱਚੇ ਆਪਾਂ ਸੇਮ ਨਾਲੇ ਵੀ ਕਹਿ ਦਿੰਦੇ ਆ ਉਹਨਾਂ ਨੂੰ, ਹਨਾ, ਸੇਮ ਨੂੰ ਉਹ ਠੱਲ ਪਾਉਣ ਵਾਸਤੇ ਜਿਹੜੇ ਬਣਾਏ ਸੀ।
ਹਾਂ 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 ਬਿਲਕੁਲ ਬਿਲਕੁਲ
ਆਸ-ਪਾਸ ਦੇ ਲੋਕ ਤਾਂ ਦੁਖੀ ਹੋ ਹੁੰਦੇ ਨੇ, ਆਸ-ਪਾਸ ਦੇ ਲੋਕਾਂ ਦਾ ਤਾਂ ਉਹਦੇ ਨਾਲ ਕੋਈ ਫਾਇਦਾ ਹੋ ਨਹੀਂ ਰਿਹਾ।
ਜੀ।
ਫਿਰ ਇਹ ਸਰਗਰਮ ਕੌਣ ਹੈ, ਮਿਲ ਕੇ ਕਿੱਥੋਂ ਚੱਲ ਕਿੱਥੋਂ ਰਿਹਾ, ਫਾਇਦਾ ਕਿਹਨੂੰ ਹੋ ਰਿਹਾ? ਆਸ-ਪਾਸ ਦੇ ਲੋਕ ਤਾਂ ਉੱਠ ਖੜੇ ਹੁੰਦੇ ਨੇ ਕਿ ਜੀ ਗਲਤ ਹੈ, ਅਸੀਂ ਇਹਦੇ ਖਿਲਾਫ ਆ, ਹਨਾ।
ਜਦੋਂ ਤੁਸੀਂ ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ, ਲੋਕਾਂ ਨੂੰ ਕੁਛ ਪੈਸਾ ਦੇ ਕੇ ਉਹਨਾਂ ਤੋਂ ਜ਼ਮੀਨ ਲੈ ਲਈ, ਤੁਸੀਂ ਉਹਨੂੰ ਡੂੰਘਾ ਪੁੱਟਦੇ ਜਾਓ, ਉਥੋਂ ਡੇਲੀ ਦੀ ਕਰੋੜਾਂ ਦੀ ਟਰਨਓਵਰ ਹੋਵੇ, ਤੇ ਜਿਹੜਾ ਇਹ ਚੋਣਾਂ 'ਚ ਵਰਤਿਆ ਜਾ ਰਿਹਾ ਨਜਾਇਜ਼ ਪੈਸਾ, ਤੁਸੀਂ ਦੇਖੋ ਕੋਈ ਪਾਰਟੀ, ਕੋਈ ਵੀ ਪੋਲੀਟੀਕਲ ਪਾਰਟੀ ਹੈ ਜਿਹੜੀ ਹੁਣ ਰੈਲੀਆਂ ਕਰ ਰਹੇ ਨੇ, ਵੱਡੇ ਰੋਡ ਸ਼ੋਅ ਕੀਤੇ ਜਾ ਰਹੇ ਨੇ, ਉਹਨਾਂ ਗੱਡੀਆਂ ਦਾ ਖਰਚਾ, ਉਹਨਾਂ ਲੋਕਾਂ ਦਾ ਗੱਡ ਖਰਚਾ, ਚੋਣਾਂ 'ਚ ਜਿਹੜਾ ਵੱਡੀਆਂ ਵੱਡੀਆਂ ਮਤਲਬ ਰੈਸਟੋਰੈਂਟਾਂ 'ਚ ਇਕੱਠ ਕੀਤੇ ਜਾ ਰਹੇ, ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ, ਉਹ ਖਰਚਾ ਕਿੱਥੋਂ ਆ ਰਿਹਾ? ਉਹਨਾਂ ਪੋਲੀਟੀਕਲ ਪਾਰਟੀਆਂ ਨੂੰ ਉਹ ਮਾਫੀਆ ਫੰਡ ਦੇ ਰਿਹਾ। ਇੱਥੋਂ ਤੱਕ ਕਿ ਉਸ ਏਰੀਏ ਦੇ ਵਿੱਚ ਉਹ ਬਾਅਦ ਦੇ ਵਿੱਚ ਕੈਬਨਿਟ ਮੰਤਰੀ ਬਣੇ, ਉਹਨਾਂ ਨੂੰ ਐਮ ਐਲ ਏ ਦੀ ਚੋਣ ਲੜਦਿਆਂ ਸਮੇਂ ਹੀ ਕਈ ਕਰੋੜ ਰੁਪਈਆ ਮਾਫੀਆ ਨੇ ਦਿੱਤਾ ਸੀ। ਔਰ ਸਾਰੀਆਂ ਪਾਰਟੀਆਂ ਨੂੰ, ਮਤਲਬ ਇਹ ਨਹੀਂ ਹੈ ਕਿ ਉਹ ਇੱਕ ਜਿਹੜਾ ਚੋਣ ਲੜ ਰਿਹਾ, ਸਾਰੀਆਂ ਪਾਰਟੀਆਂ ਦੇ ਜਿਹੜੇ ਐਮ ਐਲ ਏ ਦੀ ਚੋਣ ਲੜ ਰਹੇ ਸੀ।
ਮਤਲਬ ਮਾਫੀਆ ਜਿਹੜਾ ਤਿੰਨੋਂ ਪਾਰਟੀਆਂ, ਚਾਰੋਂ ਪਾਰਟੀਆਂ ਜਿੰਨੀਆਂ, ਉਹਨਾਂ ਨੂੰ ਡਰਾਈਵ ਕਰ ਰਿਹਾ।
ਹਾਂ ਹਾਂ, ਇਹ ਪ੍ਰੋਪਰਲੀ ਇਹ ਕਿਹਾ ਜਾ ਸਕਦਾ ਕਿ ਉਹਨਾਂ ਨੂੰ ਡਰਾਈਵ ਕਰਦਾ। ਇੱਥੋਂ ਤੱਕ ਕਿ ਜਿਹੜਾ ਉਹ ਐਮ ਐਲ ਏ ਦੀ ਮੈਂ ਜਿਹਦੀ ਗੱਲ ਕਰਦਾ, ਉੱਥੇ ਪਿੰਡ ਹੈ ਇੱਕ ਸੁਖਚੈਨਪੁਰ, ਦਸੂਹਾ ਹਲਕੇ ਦਾ। ਸੁਖਚੈਨਪੁਰ ਦੇ ਵਿੱਚ ਜਿਹੜੀ ਨੀਮ ਪਹਾੜੀ ਇਲਾਕਾ, ਉੱਥੋਂ ਦੇ ਸੁਖਚੈਨਪੁਰ ਦੇ ਲੋਕਾਂ ਨੇ ਇਹ ਦੱਸਿਆ ਕਿ ਇੱਥੇ ਕਿਵੇਂ ਪਹਾੜ ਵੱਢਿਆ ਜਾ ਰਿਹਾ। ਮਤਲਬ ਜਿੱਥੇ ਮੈਂ ਗੱਲ ਕਰਦਾ ਸੀ ਵੀ ਜੰਗਲ ਕੱਟੇ ਜਾ ਰਹੇ ਆ, ਉੱਥੇ ਪਹਾੜ ਵੀ, ਇੱਕ ਦਰਖਤ ਪੱਟਣ ਦੀ ਮਨਾਹੀ ਆ ਪਰ ਪਹਾੜ ਵੱਢਿਆ ਜਾ ਰਿਹਾ। ਉੱਥੇ ਕੋਈ ਉਹਨਾਂ ਕੋਲੇ ਐਨ ਓ ਸੀ ਨਹੀਂ ਹੈ, ਖੱਡ ਕਿਹਨੇ ਮਨਜ਼ੂਰ ਕੀਤੀ, ਕਿਹਨੇ ਕ੍ਰੈਸ਼ਰ ਲਾਉਣ ਦੀ ਮਨਜ਼ੂਰੀ ਦਿੱਤੀ, ਉਹਨਾਂ ਕੋਲੇ ਕੁਝ ਨਹੀਂ ਹੈ। ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ, ਕੋਈ ਜਾਂਦਾ ਉਹਨਾਂ ਕੋਲ ਸਵਾਲ ਪੁੱਛਣ ਕਿ ਬਾਈ ਇਹ ਕੱਚਾ ਮਾਲ ਲਿਆ ਕਿੱਥੋਂ ਰਹੇ ਹੋ ਤੁਸੀਂ, ਖੱਡ ਤਾਂ ਇੱਥੇ ਹੈ ਨਹੀਂ ਆਸ-ਪਾਸ। ਉਹਨਾਂ ਕੋਲੇ ਐਨ ਓ ਸੀਆਂ ਜਿਹੜੀਆਂ ਜਾਲੀ ਬਣੀਆਂ ਹੋਈਆਂ, ਜਿਹੜੀਆਂ ਮਾਈਨਿੰਗ ਵਿਭਾਗ ਨਾਲ ਮਿਲ ਕੇ ਉਹਨਾਂ ਨੂੰ ਐਨ ਓ ਸੀਆਂ ਜਾਰੀ ਹੋਈਆਂ ਨੇ, ਉਹਦੇ 'ਚ ਲੋਕਲ ਐਮ ਐਲ ਏ, ਉਹਦੇ 'ਚ ਪੁਲਿਸ ਅਧਿਕਾਰੀ, ਉਹਦੇ 'ਚ ਸਾਰੇ ਸ਼ਾਮਲ ਨੇ। ਉਹ ਇਹ ਕਹਿੰਦੇ ਕਿ ਅਸੀਂ ਹਰਿਆਣੇ ਤੋਂ ਕੱਚਾ ਮਾਲ ਲੈ ਕੇ ਆ ਰਹੇ ਹਾਂ ਜਾਂ ਹਿਮਾਚਲ ਤੋਂ ਕੱਚਾ ਮਾਲ ਲੈ ਕੇ ਆ ਰਹੇ ਹਾਂ। ਹਾਲਾਂਕਿ ਜਿੱਥੇ ਉਹ ਕ੍ਰੈਸ਼ਰ ਚੱਲ ਰਿਹਾ, ਜਿੱਥੇ ਕ੍ਰੈਸ਼ਰ ਚੱਲ ਰਿਹਾ, ਕ੍ਰਸ਼ ਕੀਤਾ ਜਾ ਰਿਹਾ ਮਾਲ ਨੂੰ, ਜਿੱਥੋਂ ਸਮਾਨ ਪੂਰੇ ਪੰਜਾਬ 'ਚ ਮਾਲ ਉਹਨਾਂ ਨੇ ਢੋਆ ਢੋਆਈ ਵਾਸਤੇ ਲੈ ਕੇ ਜਾਣਾ, ਉੱਥੇ ਹੀ ਖੱਡ ਬਣੀ ਹੋਈ ਆ। ਉੱਥੇ ਸਾਹਮਣੇ ਜਦੋਂ ਆਪਾਂ ਗੱਲ ਕਰਦੇ ਹਾਂ, ਇਹ ਪੁੱਛਦੇ ਹਾਂ ਉਹਨਾਂ ਨੂੰ ਵੀ ਆਹ ਬਾਈ ਆ ਫਿਰ ਤੁਸੀਂ ਪਹਾੜ ਕਿਵੇਂ ਵੱਢਿਆ, ਆਹ ਤਾਂ ਖਾਲੀ ਕੀਤਾ ਪਿਆ, ਤਾਂ ਉਹ ਇਹਦਾ ਕੋਈ ਜਵਾਬ ਨਹੀਂ ਦਿੰਦੇ। ਜੇ ਦੂਜੇ ਪਾਸੇ ਅਸੀਂ ਪੰਜਾਬ ਦੇ ਨਾਲ ਲੱਗਦਾ ਨਾ ਹਿਮਾਚਲ ਦਾ ਏਰੀਆ, ਉੱਥੇ ਵੀ ਕ੍ਰੈਸ਼ਰ ਲੱਗਾ, ਜਿਹਦੀ ਮੈਂ ਗੱਲ ਕੀਤੀ ਕਿ ਬਿਆਸ ਦੇ ਜਮਾਂ ਦੋ ਕਿਲੋਮੀਟਰ ਦੇ ਉੱਪਰ ਕ੍ਰੈਸ਼ਰ ਲੱਗਾ, ਉਹ ਹਿਮਾਚਲ ਏਰੀਏ 'ਚ ਆ। ਜਦੋਂ ਉਹਨਾਂ ਨੂੰ ਜਾ ਕੇ ਪੁੱਛਦੇ ਹਾਂ, ਉਹ ਕਹਿ ਰਹੇ ਕਿ ਅਸੀਂ ਕੱਚਾ ਮਾਲ ਪੰਜਾਬ ਤੋਂ ਲਿਆ ਰਹੇ ਹਾਂ। ਤਾਂ ਰਲ ਕੇ ਖੇਡ ਖੇਡੀ ਜਾ ਰਹੀ ਹੈ, ਕਿਉਂਕਿ ਕਰੋੜਾਂ ਦੀ ਟਰਨਓਵਰ ਜਿੱਥੋਂ ਹੋਵੇ ਉੱਥੇ ਕੋਈ ਸਿਆਸਤਦਾਨ ਚੁੱਪ ਰਹੂਗਾ, ਕਿਉਂਕਿ ਉਹਨਾਂ ਨੂੰ ਪਤਾ ਕਿ ਕਮਾਈ ਬਹੁਤ ਜ਼ਿਆਦਾ। ਔਰ ਜਦੋਂ ਇਹਨੇ ਖਰਚੇ ਪੂਰੀ ਤਰ੍ਹਾਂ, ਉਹ ਜਿਹੜੇ ਲੋਕ ਉੱਥੇ ਇਸ ਗੱਲੋਂ ਫਿਕਰਮੰਦ ਨੇ ਕਿ ਵਾਤਾਵਰਨ ਤਬਾਹ ਹੋ ਰਿਹਾ, ਗਲੋਬਲ ਵਾਰਮਿੰਗ ਦੀ ਗੱਲ ਬਹੁਤ ਹੁੰਦੀ, ਤਪਸ਼ ਵੱਧ ਰਹੀ ਆ, ਪੰਜਾਬ ਦੇ ਵਿੱਚ ਤਾਂ ਇੰਨੀ ਗਰਮੀ ਕਦੇ ਨਹੀਂ ਪਈ, ਜਿਵੇਂ ਮਤਲਬ ਇੱਕਦਮ ਟੈਂਪਰੇਚਰ ਵੱਧ ਜਾਂਦਾ, ਇੱਕਦਮ ਘੱਟ ਜਾਂਦਾ, ਕਦੇ ਮੀਂਹ ਪੈ ਜਾਂਦਾ, ਉਹ ਜਿਹੜਾ ਮਾਹੌਲ ਬਣ ਰਿਹਾ ਐਕਚੁਅਲੀ ਉਹ ਜਿਹੜਾ ਕੁਦਰਤ ਨਾਲ ਹੋ ਰਹੀ ਜਿਹੜੀ ਵੱਡੇ ਪੱਧਰ ਤੇ ਛੇੜਛਾੜ ਆ, ਉਹਦੇ ਕਰਕੇ ਹੋ ਰਿਹਾ।
ਉਹਨਾਂ ਦਾ ਮੂੰਹ ਕਿਤੇ ਨਾ ਕਿਤੇ ਮਾਫੀਆ ਨੇ ਪਹਿਲਾਂ ਹੀ ਬੰਦ ਕੀਤਾ।
ਤੇ ਇਹਦੇ ਨਾਲ ਮਾਈਨਿੰਗ ਸਿੱਧੇ ਰੂਪ 'ਚ ਜੁੜੀ ਹੋਈ ਆ, ਉਹ ਇਕੱਲੀ ਕਾਨੂੰਨੀ ਰੂਪ 'ਚ ਨਹੀਂ, ਉਹ ਜਿਹੜੀ ਗੈਰ ਕੁਦਰਤੀ ਜਿਹੜੀ ਮੈਂ ਗੱਲ ਕਰਦਾ ਵੀ ਉੱਥੇ ਮਾਈਨਿੰਗ ਹੋ ਨਹੀਂ ਸਕਦੀ।
ਸਰਕਾਰੀ ਖੱਡਾਂ ਕਿੰਨੀਆਂ ਕੁ ਚੱਲ ਰਹੀਆਂ ਨੇ ਜਿਹੜਾ ਜਿੱਥੋਂ ਸਰਕਾਰ ਨੂੰ ਰੈਵਨਿਊ ਜਾਂਦਾ ਹੈ, ਪੰਜਾਬ ਸਰਕਾਰ ਨੂੰ?
ਇਹਦੇ ਤੇ ਨਾ ਅਸੀਂ ਕਈ ਵਾਰ ਮਤਲਬ ਅਪਰੋਚ ਕੀਤੀ ਕਈ ਅਧਿਕਾਰੀਆਂ ਨੂੰ ਉਸ ਏਰੀਏ ਦੇ ਵਿੱਚ। ਜਦੋਂ ਮੈਂ ਮਾਈਨਿੰਗ ਵਿਭਾਗ ਦੇ ਜਿਹੜੇ ਮਤਲਬ ਜ਼ਿਲ੍ਹੇ ਦੇ ਸੀਗੇ ਅਫਸਰ, ਉਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਹੀ ਨਹੀਂ ਚੱਕਦੇ ਉਹ। ਮਤਲਬ ਉਹ ਤੁਹਾਨੂੰ ਜਾਣਕਾਰੀ ਦੇ ਕੇ ਰਾਜ਼ੀ ਨਹੀਂ ਹੈਗੇ, ਕਿਉਂਕਿ ਗੈਰ ਕਾਨੂੰਨੀ ਰੂਪ 'ਚ ਚੱਲ ਰਹੀਆਂ ਨੇ। ਤਾਂ ਜਦੋਂ ਅਸੀਂ ਉਸ ਖੱਡ ਦੇ ਬਾਰੇ ਕਿਸੇ ਨੂੰ ਪੁੱਛਾਂਗੇ ਤਾਂ ਉਹਨਾਂ ਨੂੰ ਦੱਸਣਾ ਪਊਗਾ, ਉਹ ਸਾਡਾ ਫੋਨ ਹੀ ਨਹੀਂ ਚੱਕਣਾ ਮੁਨਾਸਿਬ ਨਹੀਂ ਸਮਝਦੇ। ਉਹਨਾਂ ਨੂੰ ਪੁੱਛਿਆ ਕਿ ਸਰ ਕਿੱਥੇ ਮਿਲ ਸਕਦੇ ਆ, ਕਹਿੰਦੇ ਚੰਡੀਗੜ੍ਹ ਆ ਜਾਓ। ਹਾਲਾਂਕਿ ਉਹਨਾਂ ਦੀ ਡਿਊਟੀ ਉਸ ਏਰੀਏ 'ਚ ਲੱਗੀ ਹੋਈ ਆ। ਤਾਂ ਚੰਡੀਗੜ੍ਹ ਆ ਕੇ ਪੁੱਛਦੇ ਆ, ਸਰ ਉੱਥੇ ਲੋਕਲ ਏਰੀਏ 'ਚ ਤੁਹਾਨੂੰ ਦੱਸਿਆ ਜਾਊਗਾ ਵੀ ਆਹ ਖੱਡ ਨਿਲਾਮ ਹੋਈ ਹੋਈ ਆ, ਆਹ ਇਸ ਸਾਲ ਨਿਲਾਮ ਹੋਈ ਆ, ਆਹ ਬੰਦੇ ਦੇ ਨਾਮ 'ਤੇ ਖੱਡ ਨਿਲਾਮ ਹੋਈ ਆ। ਕੁਛ ਨਹੀਂ ਦੱਸਿਆ ਜਾ ਰਿਹਾ। ਐਕਚੁਅਲ 'ਚ ਉਹ ਜਾਣਕਾਰੀ ਦੇ ਕੇ ਨਹੀਂ ਰਾਜ਼ੀ, ਕਿਉਂਕਿ ਇਹਨਾਂ ਨਾਲ ਸਾਫ਼ ਤੌਰ ਤੇ ਐਮ ਐਲ ਏਆਂ ਦਾ, ਐਮ ਪੀਆਂ ਦਾ, ਜਿਹੜੇ ਸਿਆਸਤਦਾਨ ਨੇ ਉਹਨਾਂ ਦਾ ਜਿਹੜਾ ਮੋਟਾ ਰੁਪਈਆ, ਜਿਹੜਾ ਕਾਲਾ ਰੂ ਕਾਲੇ ਰੂ ਮਤਲਬ ਕਾਲਾ ਧਨ ਜਿਹਨੂੰ ਆਪਾਂ ਕਹਿੰਦੇ ਆ, ਉਹ ਬੰਦ ਹੋਊਗਾ। ਕਿਉਂਕਿ ਮਾਫੀਆ ਜੇ ਬੰਦ ਹੁੰਦਾ, ਇੰਨੇ ਵੱਡੇ ਪੱਧਰ ਦੀ ਜਿਹੜੀ ਟਰਨਓਵਰ ਬੰਦ ਹੁੰਦੀ ਹੈ, ਪਾਰਟੀਆਂ ਦਾ ਸਾਰਾ ਕੁਝ ਜਾਮ ਹੋ ਜਾਊਗਾ।
ਮੈਨੂੰ ਲੱਗਦਾ ਕੋਈ ਵੀ ਸਿਆਸੀ ਪਾਰਟੀ ਤਾਂ ਹੀ ਜਿਹੜਾ ਇਸ ਚੋਣਾਂ ਦੇ ਵਿੱਚ ਵੀ ਐਡਾ ਰੇਤੇ ਦਾ ਮੁੱਦਾ ਉਭਾਰਿਆ ਨਹੀਂ ਗਿਆ ਕਿਸੇ ਵੀ ਸਿਆਸੀ ਧਿਰ ਵੱਲੋਂ।
ਬਿਲਕੁਲ ਇਸੇ ਗੱਲ ਕਰਕੇ ਉਹ ਬੋਲਣਾ ਹੀ ਨਹੀਂ ਚਾਹੁੰਦੇ, ਕਿਉਂਕਿ ਜੇ ਬੋਲਣਗੇ ਤਾਂ ਉਹਨਾਂ ਦੇ ਸਾਰਿਆਂ ਦੇ ਜਿਹੜੇ ਹਿੱਸੇ ਪੱਤੀਆਂ ਬੰਦ ਹੋਣਗੇ, ਉਹ ਚਾਹੇ ਸਿਆਸ ਮਤਲਬ ਮੌਜੂਦਾ ਸਰਕਾਰ ਆ, ਉਹ ਚਾਹੇ ਵਿਰੋਧੀ ਧਿਰ ਆ, ਚਾਹੇ ਕੋਈ ਤੀਜੇ ਨੰਬਰ ਤੇ ਲੜ ਰਹੀ ਪਾਰਟੀ ਆ, ਜਿਹੜੇ ਵੀ ਹੈਗੇ ਨੇ, ਜਿੰਨੇ ਸਰਗਰਮ ਨੇ, ਉਹ ਮਾਫੀਆ ਉਹਨਾਂ ਨੂੰ ਪੂਰੀ ਤਰ੍ਹਾਂ ਜਿਹੜੀ ਉਹਨਾਂ ਦੀ ਸਰਗਰਮੀ ਉਹ ਜਾਮ ਕਰ ਦਿੰਦਾ ਕਿ ਉਹ ਬਿਆਨ ਤੱਕ ਨਹੀਂ ਦਿੰਦੇ। ਮਤਲਬ ਲੋਕਾਂ ਦੇ ਪ੍ਰੈਸ਼ਰ ਕਰਕੇ ਕਿਤੇ ਉਹਨਾਂ ਨੂੰ ਬਿਆਨ ਭਾਵੇਂ ਦੇਣਾ ਪੈ ਜੇ ਕਿ ਸਟਰਗਲ ਆ ਲੋਕਾਂ ਦੀ, ਤਾਂ ਉਹ ਇਸ ਤੋਂ ਬਿਨਾਂ ਜਿਹੜੇ ਆਪਾਂ ਗੱਲ ਕਰਦੇ ਆ ਵੀ ਸਿਆਸਤਦਾਨ ਆਪਦੇ ਪੱਧਰ ਤੇ ਫਿਕਰਮੰਦੀ ਜੋ ਕਿ ਪੰਜਾਬ ਪ੍ਰਤੀ ਫਿਕਰਮੰਦ ਆ, ਉਹਦੇ ਚੋਂ ਕੋਈ ਬਿਆਨ ਨਹੀਂ ਦੇ ਕੇ ਰਾਜੀ।
ਮੈਨੂੰ ਲੱਗਦਾ ਵੱਧ ਫਿਕਰਮੰਦ ਲੋਕਾਂ ਨੂੰ ਹੋਣ ਦੀ ਜ਼ਰੂਰਤ ਹੈ ਜੇ ਮਸਲੇ ਪ੍ਰਤੀ ਗੰਭੀਰਤਾ ਦਿਖਾਉਣ ਦੀ ਲੋੜ।
ਬਿਲਕੁਲ, ਜੇ ਆਪਾਂ ਨੂੰ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਇਹ ਮਾਈਨਿੰਗ ਹੋ ਰਹੀ ਹੈ ਇਹ ਰੁਕੇ, ਤਾਂ ਇਹ ਲੋਕ ਚੇਤਨਾ ਤੇ ਆ। ਲੋਕ ਜਿੰਨੇ ਜਾਗਰੂਕ ਹੋਣਗੇ ਉਹ ਆਪਦੇ ਖਿੱਤੇ ਨੂੰ ਬਚਾ ਪਾਉਣਗੇ, ਨਹੀਂ ਤਾਂ ਪੰਜਾਬ ਨਾਲ ਜਿਵੇਂ ਮਤਲਬ ਇਹ ਮੁੱਦਾ ਬਣ ਹੀ ਨਹੀਂ ਪਾ ਰਿਹਾ, ਲੋਕਾਂ ਦੀ ਚੇਤਨਾ ਦਾ ਹਿੱਸਾ ਨਹੀਂ ਬਣ ਪਾ ਰਿਹਾ। ਉਹਦਾ ਵੱਡਾ ਕਾਰਨ ਵੀ ਇਹ ਹੈ ਕਿ ਇਹਦੇ ਤੇ ਕੋਈ ਗੱਲ ਨਹੀਂ ਕਰਕੇ ਰਾਜੀ, ਡਰ ਇੰਨਾ। ਤੁਸੀਂ ਦੇਖੋ ਹਿੰਦੁਸਤਾਨ ਟਾਈਮਜ਼ ਨੂੰ ਲਿਖਦੇ ਆ ਇੱਕ ਪੱਤਰਕਾਰ ਜਿਨ੍ਹਾਂ ਦੀ ਮਤਲਬ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਮੌਤ ਐਕਸੀਡੈਂਟ 'ਚ ਹੋਈ, ਪਰ ਇਹ ਵੀ ਸਵਾਲ ਉੱਭਰਦੇ ਰਹੇ ਕਿ ਮਾਫੀਆ ਨੇ ਮਿਲ ਕੇ ਉਹਨਾਂ ਦਾ ਕਤਲ ਕਰਵਾਇਆ ਤੇ ਉਹਨਾਂ ਦੀ ਕੋਈ ਜਾਂਚ ਪੜਤਾਲ ਨਹੀਂ ਹੋਈ। ਹਿੰਦੁਸਤਾਨ ਟਾਈਮਜ਼ ਐਡਾ ਵੱਡਾ ਅਦਾਰਾ, ਉਹਨਾਂ ਦਾ ਇੱਕ ਪੱਤਰਕਾਰ ਜਿਹੜਾ ਮਾਈਨਿੰਗ ਖਿਲਾਫ ਮਤਲਬ ਮਾਈਨਿੰਗ ਨੂੰ ਕਵਰ ਕਰ ਰਿਹਾ, ਮਾਈਨਿੰਗ ਦੇ ਉਸ ਏਰੀਏ ਨੂੰ ਜਿੱਥੇ ਮਾਈਨਿੰਗ ਹੁੰਦੀ ਹੈ ਉਹਨੂੰ ਕਵਰ ਕਰਦਿਆਂ ਉਹਦੀ ਮੌਤ ਹੋ ਜਾਂਦੀ ਹੈ। ਅੱਜ ਤੱਕ ਉਸ ਜਾਂਚ ਦਾ ਕੀ ਬਣਿਆ, ਕੋਈ ਮੌਤ ਸੀ ਜਾਂ ਮਰਡਰ ਸੀ? ਇਹ ਸਵਾਲ ਨੇ ਸਾਰੇ ਸਿਆਸਤਦਾਨਾਂ ਨੂੰ ਸਵਾਲ ਆ, ਉਹ ਲੋਕ ਪੁੱਛਦੇ ਨੇ ਪਰ ਕੋਈ ਜਵਾਬ ਦੇ ਕੇ ਰਾਜੀ ਨਹੀਂ ਹੈਗਾ। ਉਸ ਤੋਂ ਬਾਅਦ ਹਿੰਦੁਸਤਾਨ ਟਾਈਮਜ਼ ਨੂੰ ਪ੍ਰਭਜੀਤ ਸਿੰਘ ਕੰਮ ਕਰਨਾ ਸ਼ੁਰੂ ਕਰਦੇ ਆ, ਮਤਲਬ ਉਹਨਾਂ ਦੀ ਇਹ ਖੁਦ ਮਤਲਬ ਇਹ ਮੰਨਣਾ ਕਿ ਉਹਨਾਂ ਨੂੰ ਮਾਫੀਆ ਨੇ ਅਪਰੋਚ ਕੀਤਾ ਕਿ ਤੁਸੀਂ ਦੱਸੋ ਕਿੰਨੇ ਪੈਸੇ ਲੈਣੇ ਆ, ਤੁਸੀਂ ਇਹਦੇ ਖਿਲਾਫ ਲਿਖਣਾ ਬੰਦ ਕਰੋ। ਤਾਂ ਬਹੁਤ ਸਾਰੇ ਮਤਲਬ ਇਹ ਇਹ ਕਿਹਾ ਜਾ ਸਕਦਾ।
ਬਈ ਜਾਗਰੂਕ ਲੋਕਾਂ ਨੂੰ ਕਰਨ ਦੇ ਲਈ ਜੇ ਠੀਕ ਹੈ, ਜੇ ਸਾਹਮਣੇ ਵਾਲਾ ਕਰਪਟ ਹੈ ਉਹ ਪੈਸੇ ਲੈ ਕੇ ਬੈਠ ਜਾਏਗਾ, ਜੇ ਕੰਮ ਕਰਦਾ ਰਹੇਗਾ, ਨਹੀਂ ਤਾਂ ਉਹਨੂੰ ਧਮਕੀ ਦਿੱਤੀ ਹੈ, ਹਰ ਤਰ੍ਹਾਂ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਜਾਂ ਤਾਂ ਪੈਸੇ ਲੈ ਕੇ ਮੂੰਹ ਬੰਦ ਕਰ ਦਿਓ।
ਹਾਂ ਹਾਂ ਹਰ ਤਰ੍ਹਾਂ ਸ਼ੁਰੂ ਦੇ ਵਿੱਚ ਤੋਂ ਇਦਾਂ ਹੀ ਕਰਦੇ ਆ ਕਿ ਅਪਰੋਚ ਕਰਨਗੇ ਕਿ ਤੁਸੀਂ ਬਈ ਤੁਸੀਂ ਦੱਸੋ ਕਿੰਨੇ ਪੈਸੇ ਲੈਣੇ। ਜਿਹੜੀ ਮੈਂ ਗੱਲ ਕੀਤੀ ਕਿ ਜਿਹੜੇ ਸਿਆਸਤ ਦੇ ਵਿੱਚ ਐਕਟਿਵ ਹੋਏ, ਐਮ ਐਲ ਏ ਦੀ ਚੋਣ ਲੜ ਰਹੇ ਆ, ਉਹਨਾਂ ਨੂੰ ਉਹ ਲੱਖਾਂ ਰੁਪਈਆ ਦਿੰਦੇ ਨੇ, ਤੁਸੀਂ ਬਈ ਇਹ ਤੇ ਨਹੀਂ ਬੋਲਣਾ, ਚੋਣ ਲੜੋ। ਗੱਡੀ ਉਹਨਾਂ ਨੂੰ ਦੇਤੀ, ਨਵੀਂ ਗੱਡੀ ਲੈ ਕੇ ਦੇਤੀ, ਉਹਨਾਂ ਨੂੰ ਮੋਟੇ ਪੈਸੇ ਦੇਤੇ, ਚੁੱਪ ਕਰਕੇ। ਜਿਹੜਾ ਕੋਈ ਨਹੀਂ ਕਰੂਗਾ ਉਸ ਤੋਂ ਬਾਅਦ ਧਮਕੀਆਂ ਦਾ ਦੌਰ, ਫਿਰ ਉਹਨਾਂ ਦੇ ਮਤਲਬ ਉਹਨਾਂ ਨੂੰ ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਪ੍ਰਭਜੀਤ ਸਿੰਘ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਦੇ ਇੱਥੋਂ ਤੱਕ ਉਹਨਾਂ ਦੇ ਬੱਚਿਆਂ ਦਾ ਪਿੱਛਾ ਤੱਕ ਕੀਤਾ ਗਿਆ। ਇਹ ਗੱਲ ਉਹ ਡਾਕੂਮੈਂਟਰੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਨੇ, ਸਾਰੀਆਂ ਗੱਲਾਂ ਨਹੀਂ ਰਿਵੀਲ ਹੋ ਸਕਦੀਆਂ, ਪਰ ਉਹ ਪ੍ਰਭਜੀਤ ਸਿੰਘ ਉਹਨਾਂ ਨੇ ਆਪਦੀ ਉਹ ਸਾਰੀ ਬਿਲਕੁਲ ਤੁਸੀਂ ਅਸੀਂ ਮਤਲਬ ਧੰਨਵਾਦ ਵੀ ਕਰਦੇ ਹਾਂ।
ਡਾਕੂਮੈਂਟਰੀ 'ਚ ਪੂਰੇ ਤੁਸੀਂ ਖੁਲਾਸੇ ਲੈ ਕੇ ਆਏ।
ਕੌਮ ਟੀਵੀ ਨਾਮ ਦਾ ਸਾਡਾ ਇੱਕ ਓ ਟੀ ਟੀ ਲਾਂਚ ਹੋ ਰਿਹਾ ਜਿਹਦੇ ਤੇ ਡਾਕੂਮੈਂਟਰੀ ਰਿਲੀਜ਼ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਜ਼ਰੂਰ ਆਸ ਕਰਦੇ ਹਾਂ ਵੀ ਅਸੀਂ ਇਸ ਮੁੱਦੇ ਨੂੰ ਛੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਮੁੱਦੇ ਤੇ ਵਾਕਈ ਲੋਕਾਂ ਦੇ ਵਿੱਚ ਜਿਹੜੀ ਚੇਤਨਾ ਲਿਆਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਤੇ ਇਸ ਮੁੱਦੇ ਤੇ ਇੱਕ ਲੋਕ ਲਹਿਰ ਬਣੂਗੀ ਤੇ ਇਹਦੇ ਤੇ ਠੱਲ ਪਊਗੀ।
ਹੂੰ ਧੰਨਵਾਦ ਜੀ ਮੋਹਨ।
ਸ਼ੁਕਰੀਆ ਜੀ।
ਤਾਂ ਡਾਕੂਮੈਂਟਰੀ ਜਿਹੜੀ ਬਣਾਈ ਗਈ ਹੈ ਇਹਨਾਂ ਦੇ ਵੱਲੋਂ ਰੇਤ ਮਾਫੀਆ ਤੇ, ਕੈਨੇਡਾ ਦੇ ਵਿੱਚ ਜ਼ਰੂਰ ਉਸ ਨੂੰ ਸਰਬੋਤਮ ਪੁਰਸਕਾਰ ਮਿਲਿਆ ਕਿ ਬਹੁਤ ਬਿਹਤਰੀਨ ਜਿਹੜਾ ਇਹਨਾਂ ਦਾ ਕੰਮ ਹੈ। ਔਰ ਦੂਸਰੀ ਗੱਲ, ਜਿੱਥੇ ਤੱਕ ਰੇਤ ਮਾਫੀਆ ਦੀ ਗੱਲ ਹੈ, ਬਹੁਤ ਵੱਡੇ ਸਵਾਲ ਨੇ, ਕਿੰਨੀ ਕੁ ਪੁਸ਼ਤ ਪਨਾਹੀ, ਕਿੱਥੋਂ ਰੇਤ ਮਾਫੀਆ ਨੂੰ ਇੰਨੀ ਪੁਸ਼ਤ ਪਨਾਹੀ ਮਿਲ ਰਹੀ ਹੈ। ਤਾਂ ਜਿੱਥੇ ਮੋਹਨ ਸਿੰਘ ਦੀ ਡਾਕੂਮੈਂਟਰੀ ਦਾ ਜ਼ਿਕਰ ਹੈ, ਉੱਥੇ ਹੀ ਵੱਡੇ ਰੇਤ ਮਾਫੀਆ ਜਿਸ ਦੀਆਂ ਜੜ੍ਹਾਂ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜੁੜਦੀਆਂ ਨੇ, ਉਸ ਦਾ ਜਿਹੜਾ ਕਾਲਾ ਸੱਚ ਹੈ ਉਹ ਵੀ ਇੱਕ ਸਾਹਮਣੇ ਆਉਂਦਾ। ਜਦੋਂ ਡਾਕੂਮੈਂਟਰੀ ਰਿਲੀਜ਼ ਹੋਈ ਤਾਂ ਕਾਲਾ ਸੱਚ ਹੋਰ ਬਾਹਰ ਆਏਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਹ ਜਿਹੜੀ ਅੰਨ੍ਹੀ ਲੁੱਟ ਹੈ ਕਿੰਨੇ ਲੰਬੇ ਸਮੇਂ ਤੋਂ ਪਿਛਲੇ ਜਿਹੜੀ ਹੋ ਰਹੀ ਹੈ। ਮੋਹਨ ਸਿੰਘ, ਗੱਲ ਕੀਤੀ ਜਾਵੇ ਤਾਂ ਆਪਾਂ ਸਰਕਾਰਾਂ ਦੀ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ, ਮੇਰੇ ਜ਼ਿਹਨ 'ਚ ਇੱਕ ਸਵਾਲ ਆ ਗਿਆ ਜਾਂਦੇ ਜਾਂਦੇ ਆਖਰੀ ਆਪਦਾ, ਕਿੰਨੀਆਂ ਕਿਹੜੀਆਂ ਕਿਹੜੀਆਂ ਸਰਕਾਰਾਂ 'ਚ ਇਹ ਵੱਧ ਲੁੱਟ ਰਹੀ ਹੈ, ਕੀ ਹੁਣ ਘਟੀ ਹੈ, ਕੁਝ ਫਰਕ ਪਿਆ? ਨਵੀਂ ਸਰਕਾਰ ਕਹਿੰਦੀ ਸੀ ਕੋਈ ਫਰਕ ਪਏਗਾ।
ਦੇਖੋ, ਦੋ ਹਜ਼ਾਰ ਮਤਲਬ ਜਦੋਂ ਬਾਈ ਦੀਆਂ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਦਾ ਬਿਆਨ ਸੀ, ਉਹਨਾਂ ਨੇ ਹਜ਼ਾਰਾਂ ਕਰੋੜ ਦੀ ਟਰਨਓਵਰ ਦੀ ਗੱਲ ਕੀਤੀ ਸੀ। ਮੈਂ ਜਿਹੜੀ ਗੱਲ ਕਰਦਾ, ਪਹਿਲਾਂ ਵੀ ਮੈਂ ਇਹ ਕੀਤੀ ਕਿ ਉਹ ਟਰਨਓਵਰ ਬਾਅਦ ਦੇ ਵਿੱਚ ਆ ਕਿ ਪੰਜਾਬ ਨੂੰ ਖਾਧਾ ਜਾਂਦਾ ਰਹੇ, ਪੰਜਾਬ ਲੁੱਟਿਆ ਜਾਂਦਾ ਰਹੇ ਤੇ ਉਹਦੇ ਚੋਂ ਖਜ਼ਾਨੇ ਨੂੰ ਪੈਸੇ ਆਉਂਦੇ ਰਹਿਣ। ਕੀ ਪੰਜਾਬ ਇਹ ਚਾਹੁੰਦਾ? ਮਤਲਬ ਸ਼ਰਾਬ ਵੱਧ ਪੀਤੀ ਜਾਵੇ ਤੇ ਉਹਦੇ ਚੋਂ ਰੈਵਨਿਊ ਆਉਂਦਾ। ਮਤਲਬ ਐਕਚੁਅਲ 'ਚ ਇਹ ਮੁੱਦਾ ਨਹੀਂ ਹੈਗਾ ਕਿ ਰੈਵਨਿਊ ਕਿੰਨਾ ਆਵੇ, ਰੈਵਨਿਊ ਦਾ ਮੁੱਦਾ ਤਾਂ ਬਹੁਤ ਛੋਟਾ, ਰੈਵਨਿਊ ਹੋਰ ਚੀਜ਼ਾਂ 'ਚੋਂ ਆ ਸਕਦਾ। ਤੁਸੀਂ ਪੰਜਾਬ ਨੂੰ ਉਜਾੜ ਕੇ ਰੈਵਨਿਊ ਥੋੜ੍ਹੀ ਲਾਓਗੇ। ਜਿੱਥੇ ਖੱਡਾਂ ਲੱਗ ਹੀ ਨਹੀਂ ਸਕਦੀਆਂ, ਜਿੱਥੇ ਉਹ ਕ੍ਰੈਸ਼ਰ ਇੰਡਸਟਰੀ ਲੱਗ ਨਹੀਂ ਸਕਦੀ, ਉੱਥੇ ਉੱਥੇ ਕਿਵੇਂ ਤੁਸੀਂ ਐਨ ਓ ਸੀਆਂ ਦੇ ਜਾਰੀ ਕਰਦੇ ਹੋ?
ਉੱਥੇ ਹੋਣੀ ਨਹੀਂ ਚਾਹੀਦੀ।
ਤੁਸੀਂ ਉੱਥੋਂ ਰੈਵਨਿਊ ਲਿਆਉਣ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਇਹ ਤੁਹਾਡੀ ਬੌਧਿਕ ਕੰਗਾਲੀ ਦੀ ਨਿਸ਼ਾਨੀ ਹੈ। ਜਿੱਡਾ ਮਰਜ਼ੀ ਸਿਆਸਤਦਾਨ ਹੋਵੇ, ਜਿਹੜਾ ਬੰਦਾ ਇਹ ਨਹੀਂ ਸਮਝਦਾ ਕਿ
ਪਰ ਇਹ ਕਿੰਨੇ ਕੁ ਚਿਰ ਦੀ ਜਿਹੜਾ ਸਿਲਸਿਲਾ ਵਧਿਆ, ਕਿੰਨੇ ਕੁ ਚਿਰ ਦਾ ਵੱਧ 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 ਫੁੱਲ ਰਿਹਾ ਮਾਫੀਆ?
ਜਦੋਂ ਤੋਂ ਮਤਲਬ ਦੋ ਹਜ਼ਾਰ ਸੱਤ ਅੱਠ ਜਦੋਂ ਅਕਾਲੀਆਂ ਦੀ ਸਰਕਾਰ ਆਈ, ਉਸ ਤੋਂ ਬਾਅਦ ਵੱਧਦਾ ਹੀ ਗਿਆ, ਘਟਿਆ ਕਿਤੇ ਵੀ ਨਹੀਂ ਹੈਗਾ। ਤੁਸੀਂ ਉਸ ਏਰੀਆ 'ਚ ਤੁਸੀਂ ਖੁਦ ਜਾਓ ਮਨਪ੍ਰੀਤ, ਤੁਸੀਂ ਗਏ ਹੋਵੋਗੇ, ਬਹੁਤ ਸਾਰੇ ਪੱਤਰਕਾਰ ਗਏ ਨੇ, ਇੱਥੋਂ ਤੱਕ ਕਿ ਖਬਰਾਂ ਰੋਕਣ ਤੱਕ ਦੀ ਵੀ ਕੋਸ਼ਿਸ਼ ਹੁੰਦੀ ਹੈ ਜਦੋਂ ਗਰਾਊਂਡ ਤੇ ਜਾਇਆ ਜਾਂਦਾ। ਸਾਡੀਆਂ ਬਹੁਤ ਸਾਰੀਆਂ ਫੁਟੇਜ ਆ ਜਿਹੜੀਆਂ ਉਹਨਾਂ ਨੇ ਫੜ ਫੜ ਕੇ ਡਿਲੀਟ ਕੀਤੀਆਂ, ਈਵਨ ਪੁਲਿਸ ਵਾਲੇ ਨਾਲ ਸੀ, ਮਾਫੀਆ ਵਾਲੇ ਨਾਲ ਸੀ, ਸਾਨੂੰ ਧਮਕੀਆਂ ਦਿੱਤੀਆਂ ਡਾਕੂਮੈਂਟਰੀ ਦੇ ਦੌਰਾਨ। ਚਲੋ ਇਹ ਬਿਲਕੁਲ ਜੀ ਬਿਲਕੁਲ।
ਡਾਕੂਮੈਂਟਰੀ ਦੌਰਾਨ ਵੀ
ਅੱਛਾ, ਐਕਚੁਅਲੀ ਇਹ ਹੈ ਕਿ ਜਦੋਂ ਤੁਸੀਂ ਜਾਓਗੇ ਉੱਥੇ, ਤੁਸੀਂ ਦੇਖੋਗੇ ਕਿ ਆਸ-ਪਾਸ ਖੇਤ ਆ, ਫਸਲ ਆ, ਵਿਚਾਲੇ ਉਹਦੇ ਮਤਲਬ ਇੱਕ ਖੇਤ ਉਹਨਾਂ ਨੇ ਖਰੀਦਿਆ ਹੋਇਆ ਕਈ ਕਿੱਲਿਆਂ ਤੋਂ, ਕਿ ਦੂਜੇ ਜਿਹੜੇ ਖੇਤਾਂ ਵਾਲੇ ਆ ਉਹ ਵੀ ਮਜਬੂਰ ਹੋਣ ਕਿ ਉਹਨਾਂ ਦੀ ਫਸਲ ਢਹਿ ਰਹੀ ਆ, ਵਹਿ ਰਹੀ ਆ ਅੰਦਰ ਖੱਡ ਦੇ ਅੰਦਰ। ਦੋ ਸੌ ਫੁੱਟ ਦਾ ਖੱਡਾ ਤੁਸੀਂ ਕਿਵੇਂ ਪੱਟ ਸਕਦੇ ਹੋ? ਦੋ ਸੌ ਫੁੱਟ ਜ਼ਮੀਨ ਤੁਹਾਡੇ ਕੋਲੇ ਕਿਹਨੇ ਰਾਈਟ ਦਿੱਤਾ ਕਿ ਤੁਸੀਂ ਦੋ ਸੌ ਫੁੱਟ ਦਾ ਖੱਡਾ ਪਾ ਦੋਗੇ ਉੱਥੇ? ਜਦੋਂ ਹੜ੍ਹ ਆਉਣਗੇ ਸਾਰਾ ਪਿੰਡ ਰੁੜ ਜੂਗਾ।
ਰੁੜ ਜੂਗਾ।
ਔਰ ਇੱਦਾਂ ਹੋਇਆ। ਇਹ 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 ਬਹੁਤ ਵੱਡਾ ਸਵਾਲ ਆ। ਉਹੀ ਮੈਂ ਜਿਹੜੀ ਗੱਲ ਕਰਦਾ, ਐਕਚੁਅਲੀ ਗੈਰ ਕੁਦਰਤੀ ਆ, ਗੈਰ ਕਾਨੂੰਨੀ ਵਾਲੀ।
ਪਹਾੜ ਖਿਸਕਣੇ ਸ਼ੁਰੂ ਹੋਏ ਨੇ ਇੱਕ ਲੰਬਾ ਸਮਾਂ, ਜੋਸ਼ੀ ਮਠ ਦਾ ਹਾਲ ਸਭ ਨੇ ਦੇਖਿਆ ਹੀ ਹੈ।
ਹਾਂ ਬਿਲਕੁਲ, ਇਹ ਇਸੇ ਕਰਕੇ ਹੀ ਆ, ਜਦੋਂ ਤੁਸੀਂ ਗੈਰ ਕੁਦਰਤੀ ਤਰੀਕੇ ਨਾਲ ਜੋ ਜੋ ਚੀਜ਼ਾਂ ਹੋਈਆਂ, ਕੁਦਰਤ ਨਾਲ ਜਿਹੜੀ ਛੇੜਛਾੜ ਹੋਈ ਆ, ਤੇ ਉਹਦਾ ਹੀ ਇਹ ਸਿੱਟਾ।
ਗੈਰ ਕੁਦਰਤੀ
ਔਰ ਉਹ ਇਹ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ ਉਹ ਸਾਰੇ ਪਿੰਡ, ਕਈ ਪਿੰਡ ਨੇ ਜਿਹੜੇ ਢਹਿ ਢੇਰੀ ਹੋਏ ਨੇ, ਉਹ ਰੁੜ ਗਏ ਪਿੰਡ ਐਕਚੁਅਲੀ।
ਔਰ ਲੋਕ ਦੁਖੀ ਨੇ, ਘਰ ਘਰ ਢਹਿਣ ਤੋਂ
ਬਿਲਕੁਲ ਦੁਖੀ ਨੇ, ਲੋਕਾਂ ਦਾ ਸਾਰਾ ਜਾਨੋਂ ਮਾਲ ਗਈ ਉਹਨਾਂ ਦੇ। ਮਤਲਬ ਇਹ ਆਪਾਂ ਕਹਿ ਸਕਦੇ ਵੀ ਉਹਨਾਂ ਦੀਆਂ ਮੌਤਾਂ ਲਗਾਤਾਰ ਹੁੰਦੀਆਂ ਨੇ। ਜਿਹੜੇ ਟਿੱਪਰ ਨੇ ਕ੍ਰੈਸ਼ਰ ਇੰਡਸਟਰੀ ਦੇ ਜਿਹੜੇ ਚੱਲਦੇ ਨੇ, ਟਿੱਪਰਾਂ ਨਾਲ ਬਹੁਤ ਮੌਤਾਂ ਹੁੰਦੀਆਂ।
ਹਾਂ
ਉਹ ਜਿਹੜਾ ਕ੍ਰੈਸ਼ਰ ਇੰਡਸਟਰੀ ਨਾਲ ਜੁੜੀਆਂ ਹੋਏ ਲੋਕ ਨੇ, ਉਹ ਮਾਫੀਆ ਇੱਦਾਂ ਦਾ ਸਰਗਰਮ ਆ ਕਿ ਉਹਨਾਂ ਨੂੰ ਕੋਈ ਨਹੀਂ ਰੋਕਦਾ। ਨੰਬਰ ਪਲੇਟਾਂ ਤੱਕ ਨਹੀਂ ਹੈ ਨਾ ਜੀ, ਨੰਬਰ ਪਲੇਟਾਂ ਤੱਕ ਨਹੀਂ ਹੈ ਉਹਨਾਂ ਦੀਆਂ।
ਉਹਨੂੰ ਡਰ ਹੀ ਨਹੀਂ ਹੈ। ਬਿਲਕੁਲ ਜੀ। ਹੂੰ ਤਾਂ ਬਿਲਕੁਲ ਜੀ, ਸਾਡਾ ਵੀ ਮਕਸਦ ਇਹ ਸੀ ਡਾਕੂਮੈਂਟਰੀ ਜਿੱਥੇ ਇਹਨਾਂ ਦੀ ਆ ਰਹੀ ਹੈ ਕਿ ਰੇਤ ਮਾਫੀਆ ਕਿਸ ਤਰੀਕੇ ਦੇ ਨਾਲ ਸਰਗਰਮ ਹੈ, ਇਸ ਨੂੰ ਕਿਸ ਤਰੀਕੇ ਦੇ ਨਾਲ ਨੱਥ ਪਾਈ ਜਾ ਸਕਦੀ ਹੈ ਤੇ ਲੋਕਾਂ ਨੂੰ ਅਜਿਹੇ ਮਸਲਿਆਂ ਪ੍ਰਤੀ ਕਿੰਨਾ ਜਾਗਰੂਕ ਹੋਣ ਦੀ ਲੋੜ ਹੈ, ਮਾਫੀਆ ਦੇ ਹੱਥ ਕਿੱਥੋਂ ਤੱਕ ਜਿਹੜੇ ਪਹੁੰਚਦੇ ਨੇ ਕਿ ਕਿਸੇ ਵੀ ਸਰਕਾਰ ਕੋਈ ਵੀ ਆ ਜਾਏ, ਚਾਹੇ ਅਕਾਲੀ, ਕਾਂਗਰਸੀ, ਚਾਹੇ ਆਮ ਆਦਮੀ ਪਾਰਟੀ, ਸਾਰੀਆਂ ਸਰਕਾਰਾਂ ਤੱਕ ਹੀ ਜਿਹੜੀ ਅਪਰੋਚ ਆ ਉਹਨਾਂ ਦੇ ਵੱਲੋਂ ਬਣਾ ਲਈ ਜਾਂਦੀ ਹੈ ਤੇ ਲੁੱਟ ਜਾਰੀ ਰੱਖੀ ਜਾਂਦੀ ਹੈ, ਧਮਕੀਆਂ ਦਿੱਤੀਆਂ ਜਾਂਦੀਆਂ ਨੇ ਜੇ ਕੋਈ ਪੱਤਰਕਾਰ ਖਬਰ ਕਰਨ ਜਾਂਦਾ ਅਜਿਹੀਆਂ ਖੱਡਾਂ ਦੀ, ਅਜਿਹੇ ਚੋਰਾਂ ਦੀ। ਤਾਂ ਅਜਿਹੇ ਮਸਲਿਆਂ ਪ੍ਰਤੀ ਕਿੰਨਾ ਸੁਹਿਰਦ ਹੋਣ ਦੀ ਲੋੜ ਹੈ, ਇਹ ਰਿਪੋਰਟ ਤੁਹਾਡੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਸੀਗੀ। ਤੁਹਾਨੂੰ ਅਜਿਹੀਆਂ ਰਿਪੋਰਟਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ, ਲੋਕਾਂ ਤੱਕ ਲੈ ਕੇ ਜਾਣਾ ਚਾਹੀਦਾ, ਕਿਉਂਕਿ ਇਹ ਤੁਹਾਡੇ ਰੋਜ਼ਾਨਾ ਜੀਵਨ ਦੇ ਨਾਲ ਜੁੜੇ ਹੋਏ ਮਸਲੇ ਨੇ, ਤੁਹਾਡੀ ਪੀੜ੍ਹੀ ਦੇ ਨਾਲ ਜੁੜੇ ਹੋਏ ਮਸਲੇ ਨੇ। ਜਿੱਥੇ ਪੰਜਾਬ ਦੇ ਰੈਵਨਿਊ ਦੀ ਗੱਲ ਚੱਲਦੀ ਹੈ, ਉੱਥੇ ਜਿਸ ਤਰ੍ਹਾਂ ਮੋਹਨ ਨੇ ਜ਼ਿਕਰ ਕੀਤਾ ਕਿ ਇਹ ਗੈਰ ਕਾਨੂੰਨੀ ਮਾਈਨਿੰਗ ਨਹੀਂ, ਇਹ ਗੈਰ ਕੁਦਰਤੀ ਮਾਈਨਿੰਗ ਹੈ। ਜਿਹੜੀ ਗੈਰ ਕੁਦਰਤੀ ਮਾਈਨਿੰਗ ਤੁਹਾਡੇ ਆਸ-ਪਾਸ ਹੋ ਰਹੀ ਹੈ ਕਿਤੇ ਜਾਂ ਕਿਤੇ ਵੀ ਹੋ ਰਹੀ ਹੈ, ਪੰਜਾਬ ਹੀ ਨਹੀਂ ਪੰਜਾਬ ਤੋਂ ਬਾਹਰ ਕਿਤੇ ਵੀ ਹੋ ਰਹੀ ਹੈ, ਤਾਂ ਉਹ ਆਉਣ ਵਾਲੀ ਪੀੜ੍ਹੀਆਂ ਦੇ ਲਈ ਵੀ ਇੱਕ ਵੱਡਾ ਖਤਰਾ ਬਣ ਕੇ ਖੜੀ ਹੈ। ਮੈਂ ਮਨਪ੍ਰੀਤ ਸਿੰਘ, scroll punjab ਦੇ ਲਈ, ਧੰਨਵਾਦ।